ਜੇ ਅਸੀਂ ਇਹ ਗੱਲ ਕਹੀਏ ਕਿ ਰੋਟੀ ਬਾਸੀ ਖਾਈਏ ਜੀ, ਫਿਰ ਜਿੰਨਾ ਮਰਜ਼ੀ ਭਾਰ ਘਟਾਈਏ, ਤਾਂ ਤੁਹਾਨੂੰ ਕਿਹੋ ਜਿਹਾ ਲੱਗੇਗਾ? ਅੱਜ ਇਹੋ ਨੁਸਖਾ, ਇਹੋ ਫਾਰਮੂਲਾ ਤੁਹਾਡੇ ਵਾਸਤੇ ਲੈ ਕੇ ਆਏ ਨੇ ਡਾਕਟਰ ਗੁਰਿੰਦਰ ਰਾਏ ਸਾਹਿਬ। ਨਾ ਸਿਰਫ ਵਜ਼ਨ, ਹੋਰ ਵੀ ਬਹੁਤ ਸਾਰੇ ਬਿਮਾਰੀਆਂ ਨੇ ਜਿਨ੍ਹਾਂ ਦੇ ਉੱਤੇ ਬਾਸੀ ਰੋਟੀ ਕਰਾਮਾਤੀ ਢੰਗ ਨਾਲ ਕੰਮ ਕਰਦੀ ਹੈ।
ਹੁਣ ਤੱਕ ਰੋਟੀਆਂ ਖਾ ਖਾ ਕੇ ਅਸੀਂ ਹੈਲਥ ਨੂੰ ਵਿਗਾੜਿਆ। ਇਹ ਪਹਿਲੀ ਰੋਟੀ ਹੈ ਜਿਹੜੀ ਤੁਹਾਡੀ ਹੈਲਥ ਨੂੰ ਸੁਧਾਰੇਗੀ। ਬਜ਼ੁਰਗ ਸਾਡੇ ਐਵੇਂ 100-100 ਸਾਲ ਤੱਕ ਨਹੀਂ ਸੀ ਜਾਂਦੇ।
ਤੁਸੀਂ ਬਾਸੀ ਰੋਟੀ ਦੀ ਗੱਲ ਕਰ ਰਹੇ ਹੋ ਤੇ ਬਾਸੀ ਰੋਟੀ ਕਰੇਗੀ ਕੀ?
ਸਰ, ਸ਼ੂਗਰ ਵਾਲੇ ਪੇਸ਼ੈਂਟ ਇਸ ਰੋਟੀ ਨੂੰ ਖਾਣਾ ਸ਼ੁਰੂ ਕਰ ਦੇਣ, ਬਾਸੀ ਰੋਟੀ ਨੂੰ ਖਾਣਾ ਸ਼ੁਰੂ ਕਰ ਦੇਣ, ਪਹਿਲੇ ਦਿਨ ਤੋਂ ਉਹਨਾਂ ਦੀ ਸ਼ੂਗਰ ਬੈਲੈਂਸ ਹੈ। ਜਿਨ੍ਹਾਂ ਦੀ ਗਟ ਹੈਲਥ ਦੇ ਵਿੱਚ ਪ੍ਰੋਬਲਮ ਹੈ, ਵੱਡੀ ਛੋਟੀ ਆਂਤ ਦੇ ਵਿੱਚ ਇਨਫੈਕਸ਼ਨ ਹੈ ਜਾਂ ਉਹ 'ਚ ਕਬਜ਼ ਰਹਿ ਰਹੀ ਹੈ, ਪੇਟ ਸਾਫ਼ ਨਹੀਂ ਪ੍ਰੋਪਰ ਹੋ ਰਿਹਾ, ਇਸ ਰੋਟੀ ਨੂੰ ਖਾਣਾ ਸ਼ੁਰੂ ਕਰ ਦਿਓ ਜੇ, ਤੁਹਾਡਾ ਪੇਟ ਵੀ ਪ੍ਰੋਪਰ ਸਾਫ਼ ਹੋਏਗਾ, ਤੁਹਾਡੀ ਗਟ ਹੈਲਥ ਦੀ ਜਿਹੜੀ ਸਮੱਸਿਆ ਉਹ ਵੀ ਠੀਕ ਰਹੇਗੀ ਔਰ ਵਾਈਟ ਬਲੱਡ ਸੈੱਲ ਜਿਹੜੇ ਨੇ, ਸਾਡੀ ਇਮਿਊਨਿਟੀ ਸਿਸਟਮ ਜਿਹੜਾ ਹੈ, ਉਹ ਬਹੁਤ ਹੱਦ ਤੱਕ ਵਧੇਗਾ।
ਮੇਰੇ ਐਸਿਡ ਹੀ ਬਣਦਾ ਸੀ, ਕੁਛ ਖਾਂਦਾ ਸੀ, ਬਸ ਥੋੜ੍ਹੀ ਦੇਰ ਬਾਅਦ ਐਸਿਡ ਬਣਨਾ ਸ਼ੁਰੂ ਹੋ ਜਾਂਦਾ।
ਕੁਛ ਵੀ ਖਾ ਲਿਆ?
ਕੁਛ ਵੀ ਖਾ ਲਿਆ।
ਇਹਨਾਂ ਨੂੰ ਖਾਣਾ ਡਾਈਜੈਸਟ ਨਹੀਂ ਸੀ ਹੁੰਦਾ। ਤੇ ਈਵਨ ਇੱਥੋਂ ਤੱਕ ਕਿ ਜਿਸ ਤਰ੍ਹਾਂ ਕਿ ਪਾਣੀ ਵੀ ਪੀਂਦੇ ਸੀ, ਇਹਨਾਂ ਨੂੰ ਜਲਨ ਫੀਲ ਹੁੰਦੀ ਸੀ।
ਭੈਣ ਜੀ ਕਹਿ ਰਹੇ ਨੇ ਕਿ ਇਹ ਤੇ ਥੋੜ੍ਹਾ ਪਾਣੀ ਵੀ ਨਹੀਂ ਹਜ਼ਮ ਹੁੰਦਾ ਸੀ।
ਮੇਰੇ ਪਾਣੀ ਵੀ ਜਲਨ ਪਾਉਂਦਾ ਸੀ। ਫਿਰ ਇਹਨਾਂ ਤੁਹਾਡੀ ਵੀਡੀਓ ਦੇਖੀ, ਫਿਰ ਮੈਂ ਇੱਥੇ ਆਇਆ। ਹੁਣ ਥੋੜ੍ਹਾ ਜਿਹਾ ਫਰਕ ਹੈਗਾ, ਅਜੇ 15 ਦਿਨ ਹੀ ਖਾਧੀ ਹੈ।
ਜਿੱਥੇ ਕੁਛ ਵੀ ਕੰਮ ਨਹੀਂ ਕਰ ਰਿਹਾ, ਉੱਥੇ ਇਹ ਸਾਡਾ ਰਾਮਬਾਣ ਇਲਾਜ ਕੰਮ ਕਰੇਗਾ। ਸਿੰਪਲ ਤੁਸੀਂ ਇਸ ਤਰੀਕੇ ਨਾਲ ਇੰਨਾ ਕੁ ਪਾਣੀ ਆਪਾਂ ਕੱਚ ਦੀ ਗਲਾਸੀ 'ਚ ਲੈ ਲਿਆ, ਉਹਦੇ ਵਿੱਚ ਆਪਾਂ ਇਸ ਬੋਤਲ ਨੂੰ ਓਪਨ ਕੀਤਾ ਔਰ ਇਹਦੇ ਵਿੱਚੋਂ ਆਪਾਂ ਇਹਦੀਆਂ ਇਸ ਤਰੀਕੇ ਨਾਲ ਬੂੰਦਾਂ ਪਾਣੀਆਂ, 1, 2, 3, 4, 5, 7, 8, 9, 10। ਬਸ ਇੰਨੀਆਂ ਬੂੰਦਾਂ ਪਾ ਕੇ ਇਹਨੂੰ ਸਿੰਪਲ ਤਰੀਕੇ ਦੇ ਨਾਲ ਆਪਾਂ ਪੀ ਲੈਣਾ।
ਤੇ ਹੁਣ ਘਰ ਦਾ ਮਾੜਾ ਮੋਟਾ 15 ਦਿਨਾਂ 'ਚ ਕੁਝ ਖਾਧਾ?
ਹਾਂ, ਘਰ ਦਾ ਖਾਣਾ ਬਣਿਆ ਆਮ ਖਾ ਰਹੇ ਨੇ। ਹਾਂਜੀ।
ਜੈਨੂਅਨ ਬੰਦ ਸੀ?
ਜਨਰਲ ਖਾਣਾ ਜੋ ਵੀ ਬਣ ਰਿਹਾ ਹੈ, ਉਹ ਖਾ ਰਹੇ ਨੇ। ਬਾਕੀ ਜੋ ਡਾਕਟਰ ਸਾਹਿਬ ਨੇ ਪਰਹੇਜ਼ ਦਿੱਤਾ ਹੋਇਆ, ਉਹ ਚੱਲ ਰਿਹਾ ਜੀ ਇਹਨਾਂ ਦਾ।
ਅਸੀਂ ਬਾਸੀ ਆਟਾ ਵੀ ਤਾਂ ਬਣਾ ਕੇ ਰੋਟੀ ਖਾ ਸਕਦੇ, ਉਹਦੇ ਨਾਲ ਨਹੀਂ ਕੰਮ ਚੱਲਣਾ?
ਜੀ, ਉਹ ਖਾਓਗੇ ਤਾਂ ਤੁਹਾਡੇ ਜਿਹੜੀ, ਜੇ ਤੁਸੀਂ ਦੋ ਗੋਲੀਆਂ ਖਾ ਰਹੇ ਹੋ, ਤੁਸੀਂ ਚਾਰ ਦੀ ਜਗ੍ਹਾ ਪੰਜ ਵੀ ਖਾਓਗੇ। ਕਾਰਨ ਹੈ ਕਿ ਬਾਸੀ ਆਟਾ ਜਿਹੜਾ ਹੈ ਉਹ ਰੋਗਾਂ ਨੂੰ ਵਧਾ ਰਿਹਾ ਹੈ, ਬਾਸੀ ਰੋਟੀ ਜਿਹੜੀ ਹੈ ਉਹ ਰੋਗਾਂ ਨੂੰ ਘਟਾਏਗੀ।
ਕਿੰਨੇ ਦਿਨਾਂ 'ਚ ਕੰਮ ਕਰਨਾ ਜਾਂ ਕੰਮ ਦਿਖਣਾ ਇਹਦਾ ਸ਼ੁਰੂ ਹੋ ਜਾਂਦਾ ਹੈ ਬਾਸੀ ਰੋਟੀ ਦਾ ਤੁਹਾਡੇ ਸਰੀਰ ਤੇ?
ਸਰ, ਇਹਨੂੰ ਤੁਸੀਂ ਦੂਸਰੇ ਦਿਨ ਫੀਲ ਕਰ ਸਕਦੇ ਹੋ।
ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ ਕਾਸਿਫ ਫਾਰੂਕੀ। ਤੁਸੀਂ ਗੁਰਦਾਸ ਮਾਨ ਸਾਹਿਬ ਦਾ ਇਹ ਗੀਤ ਤਾਂ ਕਾਫੀ ਵਾਰ ਸੁਣਿਆ ਹੋਣਾ, ਪਰ ਜੇ ਅਸੀਂ ਇਹ ਗੱਲ ਕਹੀਏ ਕਿ ਰੋਟੀ ਬਾਸੀ ਖਾਈਏ ਜੀ, ਫਿਰ ਜਿੰਨਾ ਮਰਜ਼ੀ ਭਾਰ ਘਟਾਈਏ, ਤਾਂ ਤੁਹਾਨੂੰ ਕਿਹੋ ਜਿਹਾ ਲੱਗੇਗਾ? ਅੱਜ ਇਹੋ ਨੁਸਖਾ, ਇਹੋ ਫਾਰਮੂਲਾ ਤੁਹਾਡੇ ਵਾਸਤੇ ਲੈ ਕੇ ਆਏ ਨੇ ਡਾਕਟਰ ਗੁਰਿੰਦਰ ਰਾਏ ਸਾਹਿਬ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਾਂਗੇ ਕਿ ਕਿਵੇਂ ਇਹ ਬਾਸੀ ਰੋਟੀ ਹੈ ਜਿਹੜੀ, ਉਹ ਤੁਹਾਡਾ ਵਜ਼ਨ ਫਟਾਫਟ ਫਟਾਫਟ ਗਰਮੀ 'ਚ ਘਟਾ ਸਕਦੀ ਹੈ। ਨਾ ਸਿਰਫ ਵਜ਼ਨ, ਹੋਰ ਵੀ ਬਹੁਤ ਸਾਰੇ ਬਿਮਾਰੀਆਂ ਨੇ ਜਿਨ੍ਹਾਂ ਦੇ ਉੱਤੇ ਬਾਸੀ ਰੋਟੀ ਕਰਾਮਾਤੀ ਢੰਗ ਨਾਲ ਕੰਮ ਕਰਦੀ ਹੈ। ਪਰ ਬਾਸੀ ਰੋਟੀ ਕਿਹੜੀ ਖਾਣੀ ਹੈ, ਕਿਸ ਤਰ੍ਹਾਂ ਬਣਾ ਕੇ ਖਾਣੀ ਹੈ, ਕਿਹੜਾ ਆਟਾ ਇਸਤੇਮਾਲ ਕਰਨਾ ਹੈ, ਕਿਵੇਂ ਆਟੇ ਨੂੰ ਗੁੰਨ੍ਹਣਾ ਹੈ, ਸਾਰੇ ਚੀਜ਼ਾਂ ਅਸੀਂ ਤੁਹਾਡੇ ਨਾਲ ਡਿਸਕਸ ਕਰਾਂਗੇ। ਸਾਡੇ ਨਾਲ ਨੇ ਡਾਕਟਰ ਗੁਰਿੰਦਰ ਰਾਏ ਸਾਹਿਬ। ਰਾਏ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ Haqeeqat TV Punjabi ਤੇ।
ਸਭ ਤੋਂ ਪਹਿਲਾਂ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਹਕੀਕਤ ਟੀਵੀ ਦੇ ਇੱਥੇ ਪਹੁੰਚਣ ਤੇ ਜੀ ਆਇਆਂ।
ਡਾਕਟਰ ਸਾਹਿਬ, ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਗੁਰਦਾਸ ਮਾਨ ਦਾ ਤੁਸੀਂ ਸਾਨੂੰ ਸੌਂਗ ਯਾਦ ਕਰਵਾਤਾ ਕਿ ਰੋਟੀ ਹੱਕ ਦੀ ਖਾਈਏ ਜੀ, ਤੇ ਮੈਨੂੰ ਹੁਣ ਇਹ ਲੱਗਿਆ ਵੀ ਰੋਟੀ ਬਾਸੀ ਖਾਈਏ ਜੀ, ਜਿੰਨਾ ਮਰਜ਼ੀ ਵਜ਼ਨ ਘਟਾਈਏ।
ਫਰੂਕੀ ਸਾਹਿਬ, ਇਸ ਬਾਸੀ ਰੋਟੀ ਦੇ ਵਿੱਚ ਉਹ ਨਿਊਟ੍ਰੀਸ਼ਨ ਪਾਵਰ ਹੈ, ਉਹ ਨਿਊਟ੍ਰੀਸ਼ਨ ਵੈਲਿਊ ਇਹਦੀ ਹੈ, ਉਹ ਇਹਦੇ 'ਚ ਗੁਣ ਪੈਦਾ ਹੋ ਚੁੱਕੇ ਨੇ ਜਿਹੜਾ ਤੁਹਾਡਾ ਭਾਰ ਘਟਾ ਸਕਦੇ ਨੇ। ਤੁਸੀਂ ਬਹੁਤ ਲੰਬੇ ਟਾਈਮ ਤੋਂ, ਜਦੋਂ ਤੋਂ ਸਾਡਾ ਜਨਮ ਹੋਇਆ, ਜਦੋਂ ਤੋਂ ਅਸੀਂ ਰੋਟੀ ਨੂੰ ਸਮਝਿਆ, ਰੋਟੀ ਨੂੰ ਖਾਣਾ ਸ਼ੁਰੂ ਕੀਤਾ, ਉਦੋਂ ਤੋਂ ਲੈ ਕੇ ਹੁਣ ਤੱਕ ਅਸੀਂ ਰੋਟੀਆਂ ਖਾਂਦੇ ਆਏ ਹਾਂ। ਪਰ ਇਹ ਉਹ ਰੋਟੀ ਹੋਏਗੀ ਜਿਹਦੇ ਨਾਲ ਤੁਸੀਂ ਆਪਣੀ ਹੈਲਥ ਨੂੰ ਵੀ ਠੀਕ ਕਰ ਸਕਦੇ ਹੋ। ਹੁਣ ਤੱਕ ਰੋਟੀਆਂ ਖਾ ਖਾ ਕੇ ਅਸੀਂ ਹੈਲਥ ਨੂੰ ਵਿਗਾੜਿਆ। ਇਹ ਪਹਿਲੀ ਰੋਟੀ ਹੈ ਜਿਹੜੀ ਤੁਹਾਡੀ ਹੈਲਥ ਨੂੰ ਸੁਧਾਰੇਗੀ।
ਇਸੇ ਕਰਕੇ ਗੁਰੂ ਘਰਾਂ ਦੇ ਵਿੱਚ ਵੀ ਮਿੱਠੇ ਪ੍ਰਸ਼ਾਦੇ ਮਿਲਦੇ ਸੀ ਪਹਿਲਾਂ।
ਬਿਲਕੁਲ ਮਿਲਦੇ ਸੀ ਸਰ। ਇਹਦਾ ਕਨਸੈਪਟ ਹੈ ਨਾ ਇੱਕ, ਇਹਨੂੰ ਬੜੇ ਹੀ ਸਾਡੇ ਜਿੰਨੇ ਵੀ ਬਜ਼ੁਰਗ ਨੇ, ਕਿਉਂਕਿ ਜਦੋਂ ਅਸੀਂ ਇਹ ਤੇ ਸਟੱਡੀ ਕੀਤੀ ਹੈ ਤਾਂ ਸਾਨੂੰ ਪਤਾ ਚੱਲਿਆ ਕਿ ਸਾਡੇ ਘਰਾਂ ਦੇ ਵਿੱਚ ਜਿੰਨੇ ਬਜ਼ੁਰਗ ਸੀਗੇ, ਉਹ ਪਸੰਦ ਕਰਦੇ ਸੀ ਬਾਸੀ ਰੋਟੀ ਖਾਣਾ। ਉਹ ਕਹਿੰਦੇ ਸੀ, ਜਿਹੜੀ ਰਾਤ ਦੀ ਰੋਟੀ ਹੈ, ਸਾਨੂੰ ਉਹ ਦਿਓ ਜੇ। ਉਹਦਾ ਅੱਜ ਸਾਨੂੰ ਪਤਾ ਲੱਗਿਆ ਹੈ, ਜਦੋਂ ਇਹਨੂੰ ਸਟੱਡੀ ਕੀਤਾ ਹੈ, ਵੀ ਬਾਸੀ ਰੋਟੀ ਦੇ ਵਿੱਚ ਉਹ ਗੁਣ ਪੈਦਾ ਹੋ ਚੁੱਕੇ ਨੇ ਜਿਹੜੇ ਉਹਨਾਂ ਦੀ ਹੈਲਥ ਨੂੰ ਸਹੀ ਰੱਖਦੇ ਸੀਗੇ।
ਕਿਹੜੇ ਗੁਣ ਆ ਜਾਂਦੇ ਨੇ?
ਬਜ਼ੁਰਗ ਸਾਡੇ ਐਵੇਂ 100-100 ਸਾਲ ਤੱਕ ਨਹੀਂ ਸੀ ਜਾਂਦੇ। ਬਜ਼ੁਰਗ ਸਾਡੇ ਐਵੇਂ ਬਿਨਾਂ ਗੋਲੀਆਂ ਤੋਂ ਜਿੰਨਾ ਵੀ ਜੀਵਨ ਸੀਗਾ ਉਹਨਾਂ ਦਾ, ਚਾਹੇ 80 ਸੀ ਜਾਂ 100 ਸੀ, ਐਵੇਂ ਨਹੀਂ ਸੀ ਜੀਂਦੇ। ਉਹ ਇਸ ਕੁਦਰਤ ਨਾਲ ਜੁੜੇ ਹੋਏ ਸੀ, ਜਿਹੜੀ ਕੁਦਰਤ ਨੇ ਨਿਊਟ੍ਰੀਸ਼ਨ ਵੈਲਿਊ ਇੱਕ ਜਿਹੜੀ ਰੋਟੀ ਦੇ ਵਿੱਚ ਪਾਈ ਹੋਈ ਹੈ ਜਾਂ ਹੋਰ ਅਦਰ ਖੁਰਾਕ ਦੇ ਵਿੱਚ ਪਾਈ ਹੋਈ ਹੈ, ਸਾਡੀ ਵਨਸਪਤੀ 'ਚ ਪਾਈ ਹੋਈ ਹੈ, ਉਸ ਨਿਊਟ੍ਰੀਸ਼ਨ ਵੈਲਿਊ ਨੂੰ ਉਹਨਾਂ ਨੇ ਪ੍ਰੋਪਰ ਸਮਝਿਆ ਸੀ ਔਰ ਉਹਨੂੰ ਇਨਟੇਕ ਕਰਨ ਦਾ ਉਹਨਾਂ ਨੇ ਇੱਕ ਤਰੀਕਾ ਅਪਣਾ ਲਿਆ ਸੀ, ਜਿਹਦਾ ਕਰਕੇ ਉਹ ਤੰਦਰੁਸਤੀ ਦੇ ਨਾਲ 80 ਤੋਂ 100 ਸਾਲ ਦਾ ਜੀਵਨ ਜੀ ਕੇ ਗਏ ਨੇ।
ਜੀ ਜੀ ਜੀ। ਅੱਛਾ, ਇਹ ਦੱਸੋ ਵੀ ਜਿਹੜੀ ਰੋਟੀ ਹੈਗੀ, ਤੁਸੀਂ ਬਾਸੀ ਰੋਟੀ ਦੀ ਗੱਲ ਕਰ ਰਹੇ ਹੋ, ਤੇ ਬਾਸੀ ਰੋਟੀ ਕਰੇਗੀ ਕੀ?
ਸਰ, ਜਦੋਂ ਬਾਸੀ ਰੋਟੀ ਨੂੰ ਆਪਾਂ ਖਾਣਾ ਸ਼ੁਰੂ ਕਰਾਂਗੇ ਨਾ, ਤਾਂ ਸਭ ਤੋਂ ਪਹਿਲੇ ਨੰਬਰ ਤੇ ਇਹਦੇ ਵਿੱਚ ਜਦੋਂ ਆਪਾਂ ਤਾਜ਼ੀ ਰੋਟੀ ਖਾਂਦੇ ਹਾਂ, ਤਾਂ ਉਹਦੇ ਵਿੱਚ ਇੱਕ ਲਿਕੁਇਡ ਦੀ ਮਾਤਰਾ ਜਿਹੜੀ ਉਹ ਜ਼ਿਆਦਾ ਹੁੰਦੀ ਹੈ। ਹੁਣ ਜਦੋਂ ਅਸੀਂ ਇਹਨੂੰ ਬਾਸੀ ਕਰਕੇ ਖਾ ਰਹੇ ਹਾਂ, ਤਾਂ ਇੱਕ ਤਾਂ ਇਹਦੇ 'ਚ ਲਿਕੁਇਡ ਜਿਹੜਾ ਹੈ ਉਹ ਡਰਾਈ ਹੋ ਚੁੱਕਿਆ, ਸੁੱਕ ਚੁੱਕਿਆ। ਇਹਦੇ 'ਚ ਜਿਹੜੀ ਇਹਦੇ ਫੈਟਸ ਨੇ ਔਰ ਕਾਰਬੋਹਾਈਡਰੇਟਸ ਨੇ ਜਿਹੜੇ, ਉਹ ਬੈਲੈਂਸ ਹੋ ਚੁੱਕੇ ਨੇ।
ਔਰ ਬੈਲੈਂਸ ਹੋਣ ਤੋਂ ਬਾਅਦ ਜਿਵੇਂ ਤੁਸੀਂ ਇਹਨੂੰ ਖਾਂਦੇ ਹੋ, ਹੁਣ ਜਦੋਂ ਤੁਸੀਂ ਤਾਜ਼ੀ ਰੋਟੀ ਖਾਓਗੇ, ਜੇ ਤੁਹਾਨੂੰ ਤਿੰਨ ਰੋਟੀ ਦੀ ਭੁੱਖ ਆ ਤਾਂ ਤੁਸੀਂ ਤਾਜ਼ੀ ਰੋਟੀ ਨੂੰ ਪੰਜ ਖਾਓਗੇ, ਮਤਲਬ ਜਿੰਨੀ ਭੁੱਖ ਉਸ ਤੋਂ ਵੱਧ ਖਾ ਰਹੇ ਆ। ਪਰ ਬਾਸੀ ਰੋਟੀ ਦੇ ਵਿੱਚ ਇਹ ਚੀਜ਼ ਬਣ ਚੁੱਕੀ ਹੈ ਕਿ ਜਦੋਂ ਤੁਸੀਂ ਇਹਨੂੰ ਖਾਂਦੇ ਹੋ ਤਾਂ ਜੇ ਤੁਹਾਨੂੰ ਤਿੰਨ ਰੋਟੀ ਦੀ ਭੁੱਖ ਆ ਤਾਂ ਉਹ ਤੁਹਾਡੀ ਦੋ ਰੋਟੀ ਦੇ ਨਾਲ ਹੀ ਬੈਲੈਂਸ ਹੋਊਗੀ। ਹੁਣ ਜਦੋਂ ਦੋ ਰੋਟੀ ਨਾਲ ਬੈਲੈਂਸ ਹੋ ਜਾਏਗੀ, ਜਿਹੜੀ ਡਿਮਾਂਡ ਬਾਡੀ ਖਾਣੇ ਦੀ ਹੋਰ ਕਰ ਰਹੀ ਸੀ, ਤਾਂ ਤੁਹਾਡਾ ਉਹਦੀ ਵੈਲਿਊ ਘਟ ਗਈ ਪੇਟ ਦੇ ਵਿੱਚ, ਔਰ ਪੇਟ ਤੁਹਾਡਾ ਪ੍ਰੋਪਰ ਉਨਾ ਹੀ ਭਰ ਚੁੱਕਿਆ ਜਿੰਨਾ ਪੰਜ ਰੋਟੀਆਂ ਨਾਲ ਭਰਨਾ ਸੀ, ਇੱਥੇ ਦੋ ਰੋਟੀਆਂ ਨਾਲ ਭਰ ਚੁੱਕਿਆ। ਤੇ ਉਹਦੇ ਨਾਲ ਜਿਹੜੀ ਐਕਸਟਰਾ ਫੈਟ ਬਾਡੀ 'ਚ ਜਾਣੀ ਸੀਗੀ, ਉਹ ਜਾਣੀ ਰੁਕ ਗਈ।
ਪਹਿਲੇ ਦਿਨ ਤੋਂ?
ਪਹਿਲੇ ਦਿਨ ਤੋਂ, ਪਹਿਲੇ ਦਿਨ ਤੋਂ ਰੁਕ ਗਈ। ਜਿੰਨੇ ਤੁਹਾਡੇ ਜਾ ਕੇ ਜਿਹੜਾ ਅਲੱਗ-ਅਲੱਗ ਜਗ੍ਹਾ ਤੇ ਫੈਟ ਪੈਦਾ ਕਰਨੀ ਸੀਗੀ, ਉਹਦੀ ਵੈਲਿਊ ਘਟ ਗਈ, ਉਹਦੀ ਮਾਤਰਾ ਘਟ ਗਈ, ਤਾਂ ਤੁਹਾਡਾ ਜਿਹੜਾ weight ਹੈ ਉਹ ਬੈਲੈਂਸ ਹੋਣਾ ਸ਼ੁਰੂ ਹੋ ਜਾਏਗਾ।
ਅੱਛਾ, ਵਜ਼ਨ, ਤੁਸੀਂ ਕਹਿ ਰਹੇ ਹੋ ਕਿ ਰੋਟੀਆਂ ਵੱਧ ਖਾ ਕੇ ਵਜ਼ਨ ਵਧਾ ਰਹੇ ਨੇ ਇਸ ਵੇਲੇ ਲੋਕ?
ਬਿਲਕੁਲ ਜੀ। ਕਿਉਂ ਨਹੀਂ ਵਧ ਰਿਹਾ? ਕਿਉਂਕਿ ਜਦੋਂ ਅਸੀਂ ਰੋਟੀ, ਗਰਮਾ ਗਰਮ ਰੋਟੀ ਖਾ ਰਹੇ ਹਾਂ, ਜਿੰਨੀ ਸਾਡੀ ਬਾਡੀ ਨੂੰ ਡਿਮਾਂਡ ਹੈ ਉਸ ਤੋਂ ਅਸੀਂ ਜ਼ਿਆਦਾ ਖਾ ਰਹੇ ਹਾਂ, ਓਵਰ ਖਾ ਰਹੇ ਹਾਂ। ਰੋਟੀ ਛੱਡ ਦਿਓ, ਰੋਟੀ ਤੋਂ ਇਲਾਵਾ ਜਿੰਨੇ ਅਸੀਂ ਪੈਕੇਜਿੰਗ ਫੂਡ ਲੈ ਰਹੇ ਹਾਂ, ਜਿੰਨੇ ਅਸੀਂ ਫਾਸਟ ਫੂਡ ਦੇ ਵਿੱਚ ਆ ਜਾਂਦੀਆਂ ਜਿੰਨੀਆਂ ਵੀ ਆਈਟਮਾਂ, ਉਹ ਸਾਰੀਆਂ ਪੇਟ ਭਰ ਕੇ ਲੈ ਰਹੇ ਹਾਂ। ਉਹ ਸਿਰਫ ਤੇ ਸਿਰਫ ਸਾਡੀ ਜਿਹੜੀ ਹੈਲਥ ਹੈ ਉਹਨੂੰ ਵਿਗਾੜਦਾ, ਪਲੱਸ ਸਾਡੇ weight ਨੂੰ ਵਧਾ ਰਿਹਾ। ਬਰਗਰ ਖਾ ਖਾ ਕੇ ਮੂੰਹ ਬਰਗਰ ਵਰਗੇ ਹੋਏ ਪਏ ਨੇ, ਬਰਗਰ ਖਾ ਕੇ ਪੇਟ ਬਰਗਰ ਵਰਗਾ ਹੋ ਗਿਆ, ਪਰ ਹੈਲਥ ਕਿਤੇ ਵੀ ਉਹਦੇ 'ਚ ਆਪਾਂ ਨੂੰ ਨਜ਼ਰ ਨਹੀਂ ਆ ਰਹੀ। ਆਪਾਂ ਉਹੀ ਗੱਲ ਕਰ ਰਹੇ, ਜਦੋਂ ਬਾਸੀ ਰੋਟੀ ਖਾਵਾਂਗੇ, ਸਰੀਰ ਵੀ ਛਾਂਟੇਗਾ ਔਰ ਹੈਲਥ ਵੀ ਨਾਲ ਮਿਲੇਗੀ ਸਾਨੂੰ।
ਜੀ, ਜੀ, ਜੀ। ਕਿੰਨੇ ਦਿਨਾਂ 'ਚ ਕੰਮ ਕਰਨਾ ਜਾਂ ਕੰਮ ਦਿਖਣਾ ਇਹਦਾ ਸ਼ੁਰੂ ਹੋ ਜਾਂਦਾ ਹੈ ਬਾਸੀ ਰੋਟੀ ਦਾ ਤੁਹਾਡੇ ਸਰੀਰ ਤੇ?
ਸਰ, ਇਹਨੂੰ ਤੁਸੀਂ ਦੂਸਰੇ ਦਿਨ ਫੀਲ ਕਰ ਸਕਦੇ ਹੋ। ਇੱਕ ਦਿਨ ਤੁਸੀਂ ਖਾਧਾ, ਤੁਹਾਨੂੰ ਮਹਿਸੂਸ ਹੋਇਆ ਕਿ ਯਾਰ, ਅੱਜ ਤਾਂ ਪਹਿਲੇ ਦਿਨ ਬਾਸੀ ਰੋਟੀ ਖਾਧੀ, ਪਤਾ ਨਹੀਂ ਕੀ ਹੈ। ਪਰ ਜਿਵੇਂ ਤੁਸੀਂ ਦੂਸਰੇ ਦਿਨ ਇਹਨੂੰ ਲੈਣਾ ਸ਼ੁਰੂ ਕਰੋਗੇ, ਤੁਹਾਡੀ ਬਾਡੀ ਤੁਹਾਨੂੰ ਦੱਸੇਗੀ, ਤੁਹਾਡੀ ਬਾਡੀ 'ਚ ਐਨਰਜੀ ਵੱਖਰੀ ਆ ਜਾਏਗੀ, ਤੁਹਾਡੀ ਬਾਡੀ ਦੇ ਵਿੱਚ ਜਿਹੜੀ ਪਾਵਰ ਹੈ ਉਹ ਪਹਿਲਾਂ ਨਾਲੋਂ ਦੁੱਗਣੀ ਨਜ਼ਰ ਆ ਜਾਏਗੀ ਤੁਹਾਨੂੰ।
ਠੀਕ ਹੈ। ਤੁਸੀਂ ਬਾਸੀ ਰੋਟੀ ਦੇ ਫਾਇਦੇ, ਜਿਹੜਾ ਇੱਕ ਇੱਥੇ ਤੁਹਾਡੇ ਕੋਲ ਮਰੀਜ਼ ਬੈਠਾ ਸੀ, ਉਹਨੂੰ ਵੀ ਤੁਸੀਂ ਦੱਸ ਰਹੇ ਸੀ, ਕੀ ਫਾਇਦੇ ਦੱਸ ਰਹੇ ਸੀ ਹੋਰ? ਵਜ਼ਨ ਘਟਾਉਣ ਤੋਂ ਇਲਾਵਾ ਹੋਰ ਕਿਹੜੇ ਫਾਇਦੇ ਹੈਗੇ ਨੇ? ਤੇ ਇਸ ਵੇਲੇ ਜਿਹੜਾ ਵਜ਼ਨ ਹੈਗਾ, ਬਹੁਤ ਸਾਰੇ ਲੋਕ ਹੈਗੇ ਨੇ, ਸਾਡੀਆਂ ਭੈਣਾਂ, ਸਾਡੇ ਭਰਾ ਬੜਾ ਜ਼ੋਰ ਲਾਉਂਦੇ ਨੇ, ਕਹਿੰਦੇ ਜੀ ਵੱਧ ਤਾਂ ਇੱਕੋ ਲਖਤ ਗਿਆ, ਹੁਣ ਘਟਾਉਣ ਲੱਗੇ ਸਾਨੂੰ ਪਤਾ ਲੱਗਦਾ ਵੀ ਵਜ਼ਨ ਘਟਾਉਣਾ ਸੀ ਤੇ ਕਹਿੰਦੇ ਸੀ ਵੀ ਕੋਈ ਗੱਲ ਨਹੀਂ, ਵੱਧ ਗਿਆ ਤੇ ਅਸੀਂ ਘਟਾ ਵੀ ਲਵਾਂਗੇ, ਪਰ ਘਟ ਤਾਂ ਰਿਹਾ ਹੀ ਨਹੀਂ, ਲਗਾਤਾਰ ਵੱਧ ਰਿਹਾ ਹੈ। ਬਹੁਤ ਹੇਰਵੇ, ਬਹੁਤ ਟੋਟਕੇ, ਬਹੁਤ ਨੁਸਖੇ, ਫਾਰਮੂਲੇ ਇਸਤੇਮਾਲ ਕੀਤੇ ਨੇ, ਪਰ ਤੁਸੀਂ ਕਹਿ ਰਹੇ ਹੋ ਕਿ ਬਾਸੀ ਰੋਟੀ ਖਾਓ ਜੀ।
ਸਭ ਤੋਂ ਵੱਡਾ ਸੰਘਰਸ਼ ਅੱਜ ਲੋਕ ਜਿਹੜੇ ਨੇ ਉਹ ਇਸੇ ਲਈ ਕਰ ਰਹੇ ਨੇ ਕਿ weight ਕਿਵੇਂ ਘਟੇਗਾ। ਉਹਦੇ ਲਈ ਉਹ ਅਲੱਗ-ਅਲੱਗ ਡਾਈਟੀਸ਼ੀਅਨ ਕੋਲੇ ਜਾ ਰਹੇ ਨੇ, ਅਲੱਗ-ਅਲੱਗ ਜਿਮ ਦੇ ਵਿੱਚ ਜਾ ਰਹੇ ਨੇ, ਅਲੱਗ-ਅਲੱਗ ਤਰ੍ਹਾਂ ਦੇ ਟੋਟਕੇ ਅਪਣਾ ਰਹੇ ਨੇ, ਪਰ weight ਉੱਥੇ ਦਾ ਉੱਥੇ ਖੜ੍ਹਾ ਹੈ। ਆਪਾਂ ਕਹਿ ਰਹੇ ਹਾਂ ਕਿ ਕੋਈ ਤੁਹਾਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ ਹੈ। ਘਰ ਦੇ ਵਿੱਚ ਜਿਹੜੀ ਰੋਟੀ ਤੁਹਾਡੀ ਬਣੀ ਹੋਈ ਹੈ, ਉਸ ਰੋਟੀ ਨੂੰ ਖਾਣਾ ਸ਼ੁਰੂ ਕਰ ਦਿਓ। ਰੋਟੀ ਦਾ ਤਰੀਕਾ ਚੇਂਜ ਕਰਵਾਇਆ ਆਪਾਂ, ਰੋਟੀ ਉਹੀ ਹੈ, ਰੋਟੀ ਦਾ ਤਰੀਕਾ ਚੇਂਜ ਕਰਵਾਇਆ ਤਾਂ weight ਤੁਹਾਡਾ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਏਗਾ। ਔਰ ਦੂਸਰੇ ਨੰਬਰ ਤੇ ਸਭ ਤੋਂ ਵਧੀਆ ਇਸ ਰੋਟੀ ਦਾ ਹੋਰ ਫਾਇਦਾ ਹੋਣ ਵਾਲਾ, ਜਿੰਨੇ ਵੀ ਸਾਡੇ ਸ਼ੂਗਰ ਵਾਲੇ ਪੇਸ਼ੈਂਟ ਨੇ ਸਰ, ਸ਼ੂਗਰ ਵਾਲੇ ਪੇਸ਼ੈਂਟ ਇਸ ਰੋਟੀ ਨੂੰ ਖਾਣਾ ਸ਼ੁਰੂ ਕਰ ਦੇਣ, ਬਾਸੀ ਰੋਟੀ ਨੂੰ ਖਾਣਾ ਸ਼ੁਰੂ ਕਰ ਦੇਣ, ਪਹਿਲੇ ਦਿਨ ਤੋਂ ਉਹਨਾਂ ਦੀ ਸ਼ੂਗਰ ਬੈਲੈਂਸ ਹੈ।
ਠੀਕ ਹੈ।
ਇੰਨੇ ਵਧੀਆ ਇਹਦੇ ਗੁਣ ਨੇ, ਪਹਿਲੇ ਦਿਨ ਤੋਂ ਤੁਸੀਂ ਇਹਦਾ ਜਿਹੜਾ ਰਿਜ਼ਲਟ ਲੈ ਸਕਦੇ ਹੋ। ਔਰ ਜਿਨ੍ਹਾਂ ਦੀ ਗਟ ਹੈਲਥ ਦੇ ਵਿੱਚ ਪ੍ਰੋਬਲਮ ਹੈ, ਵੱਡੀ ਛੋਟੀ ਆਂਤ ਦੇ ਵਿੱਚ ਇਨਫੈਕਸ਼ਨ ਹੈ ਜਾਂ ਉਹ 'ਚ ਕਬਜ਼ ਰਹਿ ਰਹੀ ਹੈ, ਪੇਟ ਸਾਫ਼ ਨਹੀਂ ਪ੍ਰੋਪਰ ਹੋ ਰਿਹਾ, ਇਸ ਰੋਟੀ ਨੂੰ ਖਾਣਾ ਸ਼ੁਰੂ ਕਰ ਦਿਓ ਜੇ, ਤੁਹਾਡਾ ਪੇਟ ਵੀ ਪ੍ਰੋਪਰ ਸਾਫ਼ ਹੋਏਗਾ, ਤੁਹਾਡੀ ਗਟ ਹੈਲਥ ਦੀ ਜਿਹੜੀ ਸਮੱਸਿਆ ਉਹ ਵੀ ਠੀਕ ਰਹੇਗੀ ਔਰ ਵਾਈਟ ਬਲੱਡ ਸੈੱਲ ਜਿਹੜੇ ਨੇ, ਸਾਡੀ ਇਮਿਊਨਿਟੀ ਸਿਸਟਮ ਜਿਹੜਾ ਹੈ, ਉਹ ਬਹੁਤ ਹੱਦ ਤੱਕ ਵੱਧ ਜਾਏਗਾ, ਬਹੁਤ ਹੱਦ ਤੱਕ ਵੱਧ ਜਾਏਗਾ, ਜਿਹੜਾ ਹੋਰ ਵੀ ਕਈ ਤਰ੍ਹਾਂ ਦੇ ਰੋਗਾਂ ਨੂੰ ਠੀਕ ਕਰਨ ਦਾ ਉਹ ਉਹਦਾ ਇੱਕ ਜ਼ਰੀਆ ਸਰੀਰ ਦੇ ਵਿੱਚ ਪੈਦਾ ਕਰ ਲੇਗਾ ਕਿ ਜਿਹੜਾ ਤੁਹਾਡੇ ਇਮਿਊਨ ਸਿਸਟਮ ਹੈ, ਉਹ ਕਈ ਤਰ੍ਹਾਂ ਦੇ ਰੋਗਾਂ ਨੂੰ ਖੁਦ ਹੀ ਠੀਕ ਕਰਕੇ ਤੁਹਾਡੇ ਸਰੀਰ ਚੋਂ ਦੂਰ ਕਰ ਦੇਗਾ। ਇਹ ਬੈਨੀਫਿਟ ਨੇ ਸਾਡੀ ਬਾਸੀ ਹੋਈ ਰੋਟੀ ਦੇ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਬਾਸੀ ਰੋਟੀ ਦੀ ਗੱਲ ਕਰਦੇ, ਅਸੀਂ ਬਾਸੀ ਆਟਾ ਵੀ ਤਾਂ ਬਣਾ ਕੇ ਰੋਟੀ ਖਾ ਸਕਦੇ, ਉਹਦੇ ਨਾਲ ਨਹੀਂ ਕੰਮ ਚੱਲਣਾ?
ਜੀ, ਉਹ ਖਾਓਗੇ ਤਾਂ ਤੁਹਾਡੇ ਜਿਹੜੀ ਤੁਸੀਂ ਦੋ ਗੋਲੀਆਂ ਖਾ ਰਹੇ ਹੋ, ਤੁਸੀਂ ਚਾਰ ਦੀ ਜਗ੍ਹਾ ਪੰਜ ਵੀ ਖਾਓਗੇ। ਕਾਰਨ ਹੈ ਕਿ ਬਾਸੀ ਆਟਾ ਜਿਹੜਾ ਹੈ ਉਹ ਰੋਗਾਂ ਨੂੰ ਵਧਾ ਰਿਹਾ ਹੈ, ਬਾਸੀ ਰੋਟੀ ਜਿਹੜੀ ਹੈ ਉਹ ਰੋਗਾਂ ਨੂੰ ਘਟਾਏਗੀ। ਹੁਣ ਬਾਸੀ ਆਟਾ ਕਿਹੜਾ ਲੈ ਰਹੇ ਹਾਂ ਆਪਾਂ? ਤੁਸੀਂ ਜਿਹੜੀ ਬਾਸੀ ਆਟੇ ਦੀ ਗੱਲ ਕੀਤੀ ਆ, ਆਟਾ ਗੁੰਨਿਆ, ਰਾਤ ਨੂੰ ਵੱਧ ਗੁੰਨਿਆ ਜਾਂ ਆਪਾਂ ਜਾਣ ਕੇ ਸਾਡੀਆਂ ਬੀਬੀਆਂ ਸਵੇਰ ਉੱਠ ਕੇ ਕੰਮ ਕਰਨ ਦੇ ਲਈ ਉਹ ਰਾਤ ਨੂੰ ਗੁੰਨ ਕੇ ਫਰਿੱਜ 'ਚ ਲਗਾ ਦਿੰਦੀਆਂ ਨੇ। ਹੁਣ ਉਹ ਫਰਿੱਜ ਵਾਲਾ ਆਟਾ ਸਵੇਰ ਕੱਢਿਆ, ਹਸਬੈਂਡ ਉਹਨਾਂ ਦਾ ਡਿਊਟੀ ਤੇ ਜਾ ਰਿਹਾ ਜਾਂ ਬੱਚੇ ਸਕੂਲ ਜਾ ਰਹੇ ਨੇ, ਉਸੇ ਰੋਟੀ ਦੀ ਪਰੌਂਠੀ ਬਣਾਈ, ਘਿਓ ਲਗਾਇਆ, ਪ੍ਰੋਪਰ ਚੋਪੜ ਕੇ ਉਹ ਬੱਚੇ ਨੂੰ ਜਾਂ ਆਪਣੇ ਹਸਬੈਂਡ ਨੂੰ ਜਾਂ ਖੁਦ ਵੀ ਖਾ ਲਿਆ, ਤਾਂ ਉਹਦੇ ਨਾਲ ਉਹਦੀ ਬਾਡੀ ਦੇ ਵਿੱਚ ਐਸਿਡਿਕ ਲੈਵਲ ਵੱਧ ਗਿਆ। ਫਰਿੱਜ ਦਾ ਲੱਗਿਆ ਹੋਇਆ ਆਟਾ ਤੁਹਾਡੇ ਸਰੀਰ ਦੇ ਵਿੱਚ 100 ਨਹੀਂ, 1000 ਰੋਗ ਪੈਦਾ ਕਰੇਗਾ, 1000 ਰੋਗ ਪੈਦਾ ਕਰੇਗਾ। ਔਰ ਇਹੀ ਆਟਾ ਜਿਹੜਾ ਹੈ ਉਹ ਅੱਜ ਕੈਂਸਰ ਤੱਕ ਦਾ ਕਾਰਨ ਬਣਿਆ ਹੋਇਆ, ਜਿਹੜਾ ਸਾਡਾ ਫਰਿੱਜ ਦੇ ਵਿੱਚ ਲੱਗਿਆ ਹੋਇਆ। ਅੱਜ ਲੋਕ ਐਸਿਡ ਦੇ ਕੈਪਸੂਲ ਖਾ ਰਹੇ ਨੇ, ਕਈ ਤਰ੍ਹਾਂ ਦੇ ਟੋਟਕੇ ਅਪਣਾ ਰਹੇ ਨੇ, ਸ਼ੂਗਰ ਤੋਂ ਡਿਸਟਰਬ ਨੇ, ਤਾਂ ਉਹ ਸਾਰੇ ਦਾ ਸਾਰਾ ਜਿਹੜਾ ਹੈ ਉਹ ਉਸ ਆਟੇ ਦਾ ਕਾਰਨ ਹੈ। ਜੇ ਉਸ ਆਟੇ ਦੀ ਬਜਾਏ ਤੁਸੀਂ ਚਾਰ ਰੋਟੀਆਂ, ਜੇ ਵੱਧ ਰਿਹਾ ਤੁਹਾਡਾ, ਦੋ ਪੇੜੇ ਚਾਰ ਪੇੜੇ ਵੱਧ ਗਏ ਨੇ ਆਟੇ ਦੇ, ਤਾਂ ਰੋਟੀਆਂ ਪਕਾ ਕੇ ਰੱਖ ਲਓ। ਉਹੀ ਰੋਟੀਆਂ ਨੇ ਜਿਹੜੀਆਂ ਉਹ ਤੁਹਾਡੇ ਸਰੀਰ ਨੂੰ ਤੰਦਰੁਸਤ ਕਰਨਗੀਆਂ।
ਮਤਲਬ ਆਟਾ ਬਚਾ ਕੇ ਰੱਖਣ ਦੀ ਜ਼ਰੂਰਤ ਨਹੀਂ, ਉਸੇ ਆਟੇ ਦੀਆਂ ਰੋਟੀਆਂ ਬਣਾਓ ਤੇ ਰੋਟੀਆਂ ਅਸੀਂ ਸਵੇਰੇ ਖਾਈਏ।
ਸਰ, ਰਾਤ ਨੂੰ ਤਾਂ ਉਹ ਰੋਟੀ ਹੈ, ਪਰ ਜੇ ਉਹ ਸਵੇਰੇ ਖਾਂਦੇ ਹੋ ਤੇ ਇਹ ਤੁਹਾਡੇ ਸਰੀਰ ਨੂੰ ਤੰਦਰੁਸਤ ਕਰਨ ਵਾਲੀ ਇੱਕ ਮੈਡੀਸਿਨ ਹੈ, ਦਵਾਈ ਹੈ, ਖੁਰਾਕ ਹੈ।
ਕਿਆ ਬਾਤ ਹੈ ਜੀ, ਜੀ, ਜੀ। ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਜੀ, ਜੇ ਜਿਨ੍ਹਾਂ ਦਾ ਵਜ਼ਨ ਘਟ ਨਹੀਂ ਰਿਹਾ, ਤੁਹਾਡੇ ਅਕੋਰਡਿੰਗਲੀ ਤੁਹਾਡੀ ਰਿਸਰਚ ਦੇ ਵਿੱਚੋਂ ਕੀ ਸਾਹਮਣੇ ਆਇਆ, ਕਾਰਨ ਕੀ ਹੁੰਦੇ ਨੇ?
ਉਹਦੇ ਵਿੱਚ ਸਰ ਜਿਹੜਾ ਵਜ਼ਨ ਨਹੀਂ ਘਟ ਰਿਹਾ, ਇੱਕ ਤਾਂ ਸਭ ਤੋਂ ਪਹਿਲੇ ਨੰਬਰ ਤੇ ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ, ਸਾਡੀ ਡਾਈਟ। ਦੂਸਰੇ ਨੰਬਰ ਤੇ ਅਲੱਗ-ਅਲੱਗ ਤਰ੍ਹਾਂ ਦੀ ਡਿਜ਼ੀਜ਼ ਦੇ ਵਿੱਚ ਉਹ ਆਏ ਹੋਏ ਨੇ। ਕਿਸੇ ਨੂੰ ਕੋਈ ਥਾਇਰਾਇਡ ਦੇ ਪੇਸ਼ੈਂਟ ਵੀ ਨੇ ਜਿਹੜਾ, ਉਹਨਾਂ ਦਾ ਵੀ weight ਵੱਧ ਰਿਹਾ ਹੁੰਦਾ ਹੈ। ਕੁਛ ਇਸ ਤਰ੍ਹਾਂ ਦੇ ਨਿਊਟ੍ਰੀਸ਼ਨ, ਕਿਉਂਕਿ ਜਿਹੜੇ ਜਿੰਮ ਦੇ ਸ਼ੌਕੀਨ ਨੇ ਉਹ ਇਸ ਤਰ੍ਹਾਂ ਦੀਆਂ ਚੀਜ਼ਾਂ ਲੈ ਲੈਂਦੇ ਨੇ ਕਿ ਜਿਸ ਤੋਂ ਬਾਅਦ ਜਿਵੇਂ ਉਹ ਉਹਨਾਂ ਨੂੰ ਚੀਜ਼ਾਂ ਨੂੰ ਛੱਡਦੇ ਨੇ ਤਾਂ ਉਸ ਤੋਂ ਬਾਅਦ ਵੀ ਉਹਨਾਂ ਦਾ ਵਜ਼ਨ ਜਿਹੜਾ ਹੈ ਉਹ ਇੱਕਦਮ ਵਧਣਾ ਸ਼ੁਰੂ ਹੋ ਜਾਂਦਾ। ਲੇਡੀਜ਼ ਦੇ ਵਿੱਚ ਜਿੰਨੇ ਵੀ ਹਾਰਮੋਨ ਇੰਬੈਲੈਂਸਿੰਗ ਦੀ ਸਮੱਸਿਆ ਆਉਂਦੀ ਹੈ, ਉਹਦੇ ਨਾਲ ਵੀ weight ਜਿਹੜਾ ਉਹ ਤੇਜ਼ੀ ਨਾਲ ਵੱਧ ਜਾਂਦਾ ਹੈ। ਖਾਸ ਕਰਕੇ weight ਵਧਣ ਵਾਲੀ ਸਮੱਸਿਆ ਲੇਡੀਜ਼ ਨੂੰ ਹੈ ਔਰ ਸਭ ਤੋਂ ਜ਼ਿਆਦਾ ਚਿੰਤਾ ਵੀ ਲੇਡੀਜ਼ ਨੂੰ ਹੀ ਹੈ। ਕਾਰਨ ਹੈ, ਹੋਣੀ ਵੀ ਚਾਹੀਦੀ ਹੈ। ਜਦੋਂ weight ਵਧੇਗਾ ਤਾਂ ਇਕੱਲਾ weight ਨਹੀਂ ਵਧਿਆ ਸਰ ਫਾਰੂਕੀ ਸਾਹਿਬ, ਚਾਰ ਤੋਂ ਪੰਜ, ਪੰਜ ਤੋਂ 10 ਰੋਗ ਨਵੇਂ ਆ ਗਏ ਨੇ ਸਰੀਰ ਦੇ ਵਿੱਚ। ਹਾਂ।
ਅੱਛਾ, ਤੇ ਡਾਕਟਰ ਸਾਹਿਬ, ਫਿਰ ਜਿਹੜਾ ਇਹ ਨੁਸਖੇ ਫਾਰਮੂਲੇ ਜਿਹੜੇ ਲੋਕਾਂ ਨੇ ਅਪਣਾ ਲਏ ਨੇ, ਦੇਖ ਲਏ ਨੇ, ਉਹ ਕਹਿੰਦੇ ਸੀ ਬਾਸੀ ਰੋਟੀਆਂ ਖਾ ਖਾ ਕੇ ਢੋਲਾਂ ਦੇ ਢੋਲ ਖਾਲੀ ਕਰਤੇ, ਪਰ ਜਿਹੜਾ ਸਾਡਾ ਜ਼ਿੱਦੀ ਫੈਟ ਹੈਗਾ, ਜ਼ਿੱਦੀ ਫੈਟ ਸਾਡਾ ਜਾ ਨਹੀਂ ਰਿਹਾ, ਫਿਰ ਉਹਦਾ ਹੱਲ ਤੁਸੀਂ ਕਿਵੇਂ ਕਰਦੇ ਹੋ?
ਉਹਦੇ 'ਚ ਸਭ ਤੋਂ ਪਹਿਲਾਂ ਤਾਂ ਸਰ ਮੈਂ ਥੋੜਾ ਕਲੀਅਰ ਕਰਨਾ ਚਾਹੂੰਗਾ ਕਿ ਬਾਸੀ ਰੋਟੀ ਆਪਾਂ ਕਿਹਨੂੰ ਕਹਿ ਰਹੇ ਹਾਂ। ਬਾਸੀ ਰੋਟੀ ਦਾ ਮਤਲਬ ਨਹੀਂ ਕਿ ਰੋਟੀ ਜਿਹੜੀ ਆ ਉਹ 2-3 ਦਿਨ ਪੁਰਾਣੀ ਹੋਏ ਜਾਂ ਬਿਲਕੁਲ ਖਰਾਬ ਰੋਟੀ ਨੂੰ ਆਪਾਂ ਬਾਸੀ ਰੋਟੀ ਦਾ ਮਤਲਬ ਹੈ ਕਿ ਜਿਹੜੀ ਰਾਤ ਨੂੰ ਤੁਸੀਂ ਪਕਾਈ ਹੈ ਔਰ ਉਹਨੂੰ ਢੱਕ ਬਣਾ ਕੇ ਤੁਸੀਂ ਰੱਖਿਆ ਹੋਇਆ ਆਪਣੇ ਕਿਚਨ ਦੇ ਵਿੱਚ ਤੇ ਉਹਨੂੰ ਸਵੇਰ ਤੁਸੀਂ ਲੈ ਲੈਣਾ ਹੈ। ਇਹ 12 ਤੋਂ 13 ਘੰਟੇ ਤੋਂ ਜ਼ਿਆਦਾ ਪੁਰਾਣੀ ਰੋਟੀ ਨਹੀਂ ਹੋਣੀ ਚਾਹੀਦੀ, ਠੀਕ ਹੈ। ਇਸ ਤੋਂ ਪਹਿਲਾਂ ਪਹਿਲਾਂ ਇਹਦੀ ਜਿਹੜੇ ਗੁਣ ਨੇ, ਨਿਊਟ੍ਰੀਸ਼ਨ ਵੈਲਿਊ ਆ, ਉਹ ਸਾਡੇ ਬਾਡੀ ਨੂੰ ਬੈਨੀਫਿਟ ਦੇਗੀ। ਜੇ ਜ਼ਿਆਦਾ ਤੁਸੀਂ ਹੁਣ ਰਾਤ ਦੀ ਪੱਕੀ ਹੈ, ਕੱਲ ਨੂੰ ਜਾ ਕੇ ਸ਼ਾਮ ਨੂੰ ਖਾ ਰਹੇ ਹੋ ਵੀ ਹੋਰ ਬਾਸੀ ਕਰਕੇ ਖਾ ਲਈ, ਸ਼ਾਇਦ ਜ਼ਿਆਦਾ ਫਾਇਦਾ ਹੋਏਗਾ, ਤਾਂ ਉੱਥੇ ਫਾਇਦਾ ਨਹੀਂ, ਉੱਥੇ ਨੁਕਸਾਨ ਵੀ ਹੋਏਗਾ। ਅਬ ਮਤਲਬ 10 ਤੋਂ 12 ਘੰਟੇ ਦੇ ਵਿੱਚ ਵਿੱਚ ਆਪਾਂ ਰੋਟੀ ਜਿਹੜੀ ਆਪਾਂ ਉਹ ਆਪਾਂ ਖਾਣੀ ਹੈ। ਹਾਂ, ਦੂਸਰੀ ਗੱਲ ਕੀਤੀ ਹੈ ਤੁਸੀਂ ਕਿ ਜਿਹੜਾ ਇਹਨਾਂ ਰੋਟੀਆਂ ਨੂੰ ਵੀ ਨਹੀਂ ਖਾ ਰਿਹਾ ਜਾਂ ਇਹਦੇ ਨਾਲ ਵੀ ਉਹਨੂੰ ਬੈਨੀਫਿਟ ਨਹੀਂ ਮਹਿਸੂਸ ਹੋ ਰਿਹਾ ਜਾਂ ਉਹ ਇਸ ਚੀਜ਼ ਨਾਲ ਉਹਨੂੰ ਉਹ ਕਹਿੰਦਾ ਵੀ ਮੈਂ ਤਾਜ਼ੀ ਖਾਣੀ ਪਸੰਦ ਕਰਦਾ, ਮੈਂ ਬਈ ਖਾਣੀ ਨਹੀਂ।
ਕਹਿਣ ਦਾ ਮਤਲਬ ਇਹ ਵੀ ਹੈਗਾ ਡਾਕਟਰ ਸਾਹਿਬ, ਮਾਫ ਕਰਨਾ ਤੁਹਾਨੂੰ ਵਿੱਚ ਰੋਕ ਰਿਹਾ, ਵੀ ਜਿਹੜੀ ਫੈਟ ਨੂੰ ਇਹ ਬਾਸੀ ਰੋਟੀ ਨਹੀਂ ਖਾ ਰਹੀ, ਅਸੀਂ ਬਾਸੀ ਰੋਟੀ ਖਾ ਰਹੇ ਹਾਂ ਪਰ ਬਾਸੀ ਰੋਟੀ ਜਿਸ ਫੈਟ ਦੇ ਉੱਤੇ ਕੰਮ ਨਹੀਂ ਕਰਦੀ, ਉੱਥੇ ਕੀ ਕੰਮ ਕਰੇ ਫਿਰ ਬੰਦਾ?
ਉੱਥੇ ਸਰ ਸਾਡੀ ਇਲੈਕਟ੍ਰੋ ਹੋਮਿਓਪੈਥੀ ਦੀ ਉਹ ਰਾਮਬਾਣ ਇਲਾਜ ਹੈ, ਉੱਥੇ ਉਹ ਕੰਮ ਕਰੇਗਾ ਜਿੱਥੇ ਸਾਰਾ ਕੁਝ ਅਜਮਾ ਕੇ ਅਸੀਂ ਵੇਖ ਲਿਆ ਹੈ, ਜਿੱਥੇ ਕੁਝ ਵੀ ਕੰਮ ਨਹੀਂ ਕਰ ਰਿਹਾ, ਉੱਥੇ ਇਹ ਸਾਡਾ ਰਾਮਬਾਣ ਇਲਾਜ ਕੰਮ ਕਰੇਗਾ। ਇਹ ਬਿਲਕੁਲ ਉੱਥੇ ਜਾ ਕੇ ਕੰਮ ਕਰੇਗਾ ਜਿੱਥੇ ਜਾ ਕੇ ਅਸੀਂ ਟੋਟਕੇ ਅਪਣਾ ਲਏ ਨੇ, ਉਹਨਾਂ ਨੇ ਕੰਮ ਨਹੀਂ ਕੀਤਾ, ਅਸੀਂ ਬੜੇ ਤਰ੍ਹਾਂ ਦੇ ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਵੇਖ ਲਿਆ, ਉਹ ਕੰਮ ਨਹੀਂ ਕੀਤਾ, ਉੱਥੇ ਜਾ ਕੇ ਸਾਡੀ ਇਹ ਇਲੈਕਟ੍ਰੋ ਹੋਮਿਓਪੈਥੀ ਦੇ ਡ੍ਰੌਪਸ ਨੇ, ਬੂੰਦਾਂ ਨੇ, ਉਹ ਡਾਇਰੈਕਟਲੀ ਕੰਮ ਕਰਨਗੀਆਂ।
ਜੀ ਜੀ। ਵਜ਼ਨ ਕਿੰਨੇ ਦਿਨਾਂ 'ਚ ਫਰਕ ਪੈਣਾ ਸ਼ੁਰੂ ਹੋ ਜਾਏਗਾ ਇਹਨਾਂ ਬੂੰਦਾਂ ਦੇ ਨਾਲ?
ਫਰੂਕੀ ਸਾਹਿਬ, ਉਹਦੇ ਵਿੱਚ ਨਾ ਅਲੱਗ-ਅਲੱਗ ਬਾਡੀ ਦਾ ਸੁਭਾਅ ਹੁੰਦਾ ਹੈ। ਕਿਸੇ ਦੀ ਬਾਡੀ 15 ਦਿਨ 'ਚ ਵੀ ਰਿਸਪੌਂਡ ਕਰਦੀ ਹੈ, ਪਰ ਅਸੀਂ ਕਿਸੇ ਨੂੰ ਕਹਿ ਕੇ ਨਹੀਂ ਚੱਲਦੇ। ਕਿਸੇ ਦੀ ਬਾਡੀ ਮਹੀਨੇ 'ਚ ਤਾਂ ਰਿਸਪੌਂਡ ਕਰੇਗੀ ਹੀ ਕਰੇਗੀ, 2 ਮਹੀਨੇ ਜਾਂ 3 ਮਹੀਨੇ, 3 ਮਹੀਨੇ ਤੱਕ ਜਾਂਦੇ ਜਾਂਦੇ ਉਹਨੂੰ ਖੁਦ ਮਹਿਸੂਸ ਹੋ ਜਾਏਗਾ ਕਿ ਜਿਹੜਾ ਮੇਰਾ ਫੇਸ ਬਹੁਤ ਜ਼ਿਆਦਾ ਭਾਰੀ ਮਹਿਸੂਸ ਹੁੰਦਾ ਸੀ, ਪੇਟ ਸੀਗਾ ਜਾਂ ਅਲੱਗ-ਅਲੱਗ ਫੈਟ ਚੜ੍ਹੀ ਹੋਈ ਸੀ, ਉਹ ਹੌਲੀ-ਹੌਲੀ ਕਰਕੇ ਘਟਣੀ ਸ਼ੁਰੂ ਹੋ ਚੁੱਕੀ ਹੈ। ਸੋ ਬਹੁਤ ਜਲਦੀ ਇਹਦੇ ਰਿਜ਼ਲਟ ਮਿਲ ਜਾਣਗੇ।
ਅੱਛਾ, ਕਈ ਵਾਰ ਹੁੰਦਾ ਜੀ ਲੱਤਾਂ ਪਤਲੀਆਂ ਨੇ ਤੇ ਪੇਟ ਬਾਹਰ ਨੂੰ ਨਿਕਲਿਆ ਹੋਇਆ, ਔਰ ਕਈ ਵਾਰ ਹੁੰਦਾ ਕਿ ਭੁੱਖ ਇੰਨੀ ਜ਼ਿਆਦਾ ਲੱਗਦੀ ਹੈ, ਮੂੰਹ ਉਹ ਚੂਹੀ ਸਾਡੇ ਪੰਜਾਬ ਦੇ ਵਿੱਚ ਚੱਲਦੀ ਹੈ ਕਿ ਢਿੱਡ ਖੂਹੀ, ਉਹ ਵੀ ਜਿਹੜੀ ਘਟਾਏਗਾ ਇਹ ਮਾਮਲਾ?
ਬਿਲਕੁਲ ਘਟਾਏਗਾ, ਕਿਉਂਕਿ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਜਿਹੜੀ ਬਾਸੀ ਰੋਟੀ ਹੈ ਉਹ ਗਟ ਹੈਲਥ ਨੂੰ ਸਹੀ ਕਰੇਗੀ, ਤਾਂ ਜਿਹੜੀ ਆਪਾਂ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਡ੍ਰੌਪਸ ਵੀ ਦੇਵਾਂਗੇ, ਜੋ ਆਪਾਂ ਮੈਡੀਸਨ ਦੇਵਾਂਗੇ, ਇਹ ਵੀ ਸਾਡੀ ਗਟ ਹੈਲਥ ਨੂੰ ਇੰਪਰੂਵ ਕਰੇਗੀ, ਗਟ ਹੈਲਥ ਨੂੰ ਸਹੀ ਕਰੇਗੀ, ਜਿਹਦੇ ਨਾਲ ਜਿਹੜਾ ਤੌਲੇ ਵਰਗਾ ਪੇਟ ਨਿਕਲਿਆ ਹੋਇਆ ਉਹ ਵੀ ਹੌਲੀ ਹੌਲੀ ਕਰਕੇ ਜਿਹੜਾ ਉਹ ਆਪਣੀ ਸਹੀ ਸ਼ੇਪ 'ਚ ਜਾਏਗਾ, ਜਿਹਦੇ ਨਾਲ ਪਰਸਨੈਲਿਟੀ ਵੀ ਵਧੇਗੀ।
ਅੱਛਾ ਡਾਕਟਰ ਸਾਹਿਬ, ਫਿਰ ਜਿਹੜੇ ਲੋਕ ਤੁਹਾਡੇ ਕੋਲ, ਇਹ ਕਿੰਨੇ ਕੁ ਫਰਕ ਪਾਉਂਦਾ ਹੈ, ਕਿਵੇਂ ਫਰਕ ਪਾਉਂਦਾ ਹੈ, ਲੋਕ ਤੁਹਾਡੇ ਕੋਲ ਆਉਂਦੇ ਹੋਣਗੇ?
ਫਰੂਕੀ ਸਾਹਿਬ, ਜਦੋਂ ਤੁਸੀਂ ਇਹਨਾਂ ਨੂੰ ਲੈਣਾ ਸ਼ੁਰੂ ਕਰਦੇ ਹੋ ਨਾ, ਤਾਂ ਉਹ ਪੇਸ਼ੈਂਟ ਖੁਦ ਸਾਨੂੰ ਦੱਸਣਾ ਸ਼ੁਰੂ ਕਰ ਦਿੰਦਾ ਕਿ ਮੈਨੂੰ ਕਿੰਨੇ ਦਿਨ 'ਚ ਫਰਕ ਪਿਆ। ਬਾਕੀ ਸਾਡੇ ਕੋਲ ਪੇਸ਼ੈਂਟ ਬੈਠੇ ਵੀ ਨੇ, ਤੁਸੀਂ ਉਹਨਾਂ ਨਾਲ ਵੀ ਗੱਲ ਕਰ ਸਕਦੇ ਹੋ। ਐਜ਼ ਏ ਡਾਕਟਰ ਮੈਂ ਤਾਂ ਕਹਾਂਗਾ ਕਿ ਕਿੰਨਾ ਫਰਕ ਪੈਂਦਾ, ਪਰ ਜਦੋਂ ਪੇਸ਼ੈਂਟ ਸਾਨੂੰ ਆਪਣੇ ਜ਼ੁਬਾਨੀ ਬੋਲ ਕੇ ਦੱਸਦਾ, ਅਸਲੀ ਮਜ਼ਾ ਉਦੋਂ ਆਉਂਦਾ ਹੈ। ਤਾਂ
ਇਹਦਾ ਇਸਤੇਮਾਲ ਕਿਵੇਂ ਕਰਨਾ ਹੁੰਦਾ ਜੀ?
ਇਹਦਾ ਜੀ ਸਿੰਪਲ ਤੁਸੀਂ ਇਸ ਤਰੀਕੇ ਨਾਲ ਇੰਨਾ ਕੁ ਪਾਣੀ ਆਪਾਂ ਕੱਚ ਦੀ ਗਲਾਸੀ 'ਚ ਲੈ ਲਿਆ, ਉਹਦੇ ਵਿੱਚ ਆਪਾਂ ਇਸ ਬੋਟਲ ਨੂੰ ਓਪਨ ਕੀਤਾ ਔਰ ਇਹਦੇ ਵਿੱਚੋਂ ਆਪਾਂ ਇਹਦੀਆਂ ਇਸ ਤਰੀਕੇ ਨਾਲ ਬੂੰਦਾਂ ਪਾਣੀਆਂ, 1, 2, 3, 4, 5, 7, 8, 9, 10, ਬਸ ਇੰਨੀਆਂ ਬੂੰਦਾਂ ਪਾ ਕੇ ਇਹਨੂੰ ਸਿੰਪਲ ਤਰੀਕੇ ਦੇ ਨਾਲ ਆਪਾਂ ਪੀ ਲੈਣਾ।
ਠੀਕ ਹੈ। ਇੰਨਾ ਕੀ ਕੰਮ ਹੈ?
ਇੰਨਾ ਕੀ ਇਹ ਸਰ ਜਿਨ੍ਹਾਂ ਦੇ ਪੇਟ ਦੇ ਵਿੱਚ ਫੈਟ ਜੰਮੀ ਹੋਈ ਹੈ, ਥਾਈ ਤੇ ਫੈਟ ਜੰਮੀ ਹੋਈ ਹੈ, ਜਿਨ੍ਹਾਂ ਨੇ ਬੜਾ ਕੁਝ ਕਰਕੇ ਦੇਖ ਲਿਆ, ਸਿਰਫ ਇਹਦੇ 'ਚ ਪਾਈਆਂ ਬੂੰਦਾਂ ਹੀ ਉਹਦਾ ਜਿਹੜਾ weight ਹੈ, ਉਹਦਾ ਜਿਹੜਾ ਫੈਟ ਹੈ, ਵਾਧੂ ਦੀ ਫੈਟ ਹੈ, ਉਹਨੂੰ ਘਟਾਉਣ ਦਾ ਕੰਮ ਕਰੇਗਾ।
ਕਰੇਗਾ ਕੀ ਜੀ?
ਇੱਕ ਵਾਰੀ ਜਿਹੜਾ ਇਹਨੂੰ ਅਜ਼ਮਾ ਲੇਗਾ, ਉਹ ਆਪ ਸਾਨੂੰ ਦੱਸ ਰਿਹਾ ਹੁੰਦਾ ਹੈ ਕਿ ਸਾਨੂੰ ਇਸ ਚੀਜ਼ ਦਾ ਇੰਨਾ ਫਰਕ ਪੈ ਚੁੱਕਿਆ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਅੱਛਾ, ਸਾਨੂੰ ਇਹ ਵੀ ਦੱਸ ਦਿਓ ਕਿ ਅਗਰ ਕਿਸੇ ਨੇ ਮਿਲਣਾ ਹੋਵੇ, ਬਾਹਰ ਵੀ ਬੈਠੇ ਨੇ ਮਰੀਜ਼, ਉਹਨਾਂ ਨਾਲ ਵੀ ਤੁਹਾਡੀ ਅਸੀਂ ਗੱਲਬਾਤ ਕਰਾਣੇ ਆ ਕਿ ਕਿੰਨਾ ਕੁ ਫਾਇਦਾ ਜਿਹੜਾ ਇਸ ਤਰ੍ਹਾਂ ਦੇ ਨੁਸਖੇ ਫਾਰਮੂਲੇ ਨਾਲ ਉਹਨਾਂ ਦਾ ਹੋਇਆ। ਜੇਕਰ ਤੁਹਾਨੂੰ ਮਿਲਣਾ ਹੋਵੇ ਤਾਂ ਮਿਲਣ ਦਾ ਕੀ ਢੰਗ ਹੈ?
ਸਰ, ਆਪਾਂ ਅੰਮ੍ਰਿਤਸਰ, ਨਿਊ ਅੰਮ੍ਰਿਤਸਰ ਦੇ ਵਿੱਚ ਇੱਥੇ ਆਪਾਂ ਜਿਹੜਾ ਪ੍ਰੈਕਟਿਸ ਕਰ ਰਹੇ ਹਾਂ ਔਰ ਬੀ ਬਲਾਕ ਹਾਊਸ ਨੰਬਰ 9 ਦੇ ਵਿੱਚ ਤੁਸੀਂ ਇੱਥੇ ਪਹੁੰਚ ਕੇ ਵੀ ਆਪਣਾ ਜਿਹੜਾ ਉਹ ਅਪਾਇੰਟਮੈਂਟ ਕਰਵਾ ਕੇ ਜਿਹੜਾ ਉਹ ਵਿਜ਼ਿਟ ਕਰ ਸਕਦੇ ਹੋ ਔਰ ਅਪਾਇੰਟਮੈਂਟ ਦੇ ਲਈ ਸਕਰੀਨ ਤੇ ਚੱਲ ਰਹੇ ਨੰਬਰਾਂ ਤੇ ਕਾਲ ਕਰਕੇ ਸਾਡੀ ਜਿਹੜੀ ਟੀਮ ਹੈ ਉਹਦੇ ਨਾਲ ਸੰਪਰਕ ਕਰਕੇ ਤੁਸੀਂ ਇੱਥੇ ਪਹੁੰਚ ਸਕਦੇ ਹੋ।
ਜੀ। ਸੋ ਕੁਝ ਕੁ ਪੇਸ਼ੈਂਟ ਹੈਗੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕੀ ਕੀ ਦਿੱਕਤ ਪਰੇਸ਼ਾਨੀ ਉਹ ਲੈ ਕੇ ਆਏ ਸੀ ਤੇ ਇੱਥੇ ਰਾਏ ਇਲੈਕਟ੍ਰੋ ਹੋਮਿਓਪੈਥੀ ਹਸਪੀਟਲ ਦੇ ਵਿੱਚੋਂ ਆਪਣਾ ਇਲਾਜ ਕਰਵਾਉਣ ਤੋਂ ਬਾਅਦ ਉਹਨਾਂ ਨੂੰ ਕਿੰਨਾ ਕੁ ਫਰਕ ਹੈਗਾ ਜਿਹੜਾ ਪਿਆ, ਕੀ ਦਿੱਕਤ ਪਰੇਸ਼ਾਨੀ ਲੈ ਕੇ ਆਏ ਸੀ, ਇਹ ਵੀ ਉਹਨਾਂ ਕੋਲੋਂ ਸਮਝਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਰਿਤੇਸ਼ ਹੈ ਜੀ।
ਅੱਛਾ, ਕਿੱਥੋਂ ਆਏ ਹੋ ਰਿਤੇਸ਼ ਜੀ?
ਧਾਰੀਵਾਲ ਤੋਂ।
ਅੱਛਾ, ਧਾਰੀਵਾਲ ਤੋਂ ਆਏ। ਕੀ ਪ੍ਰੋਬਲਮ ਲੈ ਕੇ ਆਏ ਸੀ ਇੱਥੇ ਰਾਏ ਸਾਹਿਬ ਕੋਲ?
ਪੇਟ 'ਚ ਐਸਿਡ ਬਣਦਾ ਸੀ। ਮੈਂ ਡਾਕਟਰ ਸਾਹਿਬ ਦੀ ਵੀਡੀਓ ਦੇਖੀ ਤੇ ਹਾਂ, ਐਸਿਡ ਬਣਦਾ ਸੀ।
ਬਣਦਾ ਸੀ?
ਮੈਂ 3 ਸਾਲ ਤੋਂ ਦਵਾਈ ਖਾ ਰਿਹਾ ਸੀ ਤੇ ਹੁਣ ਇਹਨਾਂ ਦੀ ਵੀਡੀਓ ਦੇਖੀ ਉਦੋਂ ਅੱਜ ਤੋਂ 15-20 ਦਿਨ ਪਹਿਲਾਂ, ਤੇ ਫਿਰ ਮੈਂ ਕਾਲ ਕੀਤੀ, ਡਾਕਟਰ ਸਾਹਿਬ ਕਹਿੰਦੇ ਆ ਕੇ ਮਿਲੋ, ਤੇ ਫਿਰ ਇਹਨਾਂ ਮਿਲਿਆ, ਇਹਨਾਂ ਦਿੱਤੀ 15 ਦਿਨ ਦੀ ਦਵਾਈ ਦਿੱਤੀ।
ਠੀਕ ਹੈ।
ਅੱਗੇ ਨਾਲ ਥੋੜਾ ਜਿਹਾ ਫਰਕ ਹੈਗਾ ਮੈਨੂੰ ਲੱਗਾ ਆਪਣੇ ਆਪ 'ਚ।
ਨਹੀਂ, 3 ਸਾਲ ਤਾਂ ਰਿਤੇਸ਼ ਜੀ ਬਹੁਤ ਜ਼ਿਆਦਾ ਹੁੰਦੇ ਨੇ।
3 ਸਾਲ ਤੋਂ ਮੈਂ ਲਗਾਤਾਰ ਹੀ ਮੈਡੀਸਿਨ ਖਾ ਰਿਹਾ।
ਲਗਾਤਾਰ?
ਹਾਂ, ਮੈਡੀਸਿਨ ਖਾਂਦਾ ਸੀ।
ਹੁੰਦਾ ਕੀ ਸੀ, ਮਤਲਬ ਹੁੰਦਾ ਕੀ ਸੀ?
ਹੁੰਦਾ ਸੀ ਮੇਰੇ ਐਸਿਡ ਹੀ ਬਣਦਾ ਸੀ, ਕੁਝ ਖਾਂਦਾ ਸੀ, ਬਸ ਥੋੜੀ ਦੇਰ ਬਾਅਦ ਐਸਿਡ ਬਣਨਾ ਸ਼ੁਰੂ ਹੋ ਜਾਂਦਾ।
ਕੁਝ ਵੀ ਖਾ ਲਿਆ?
ਕੁਝ ਵੀ ਖਾ ਲਿਆ। ਹਾਲਾਂਕਿ ਮੈਂ ਬਾਜ਼ਾਰ ਦਾ ਕੋਈ ਚੀਜ਼ ਨਹੀਂ ਖਾਂਦਾ ਸੀ, ਕੋਈ ਡਰਿੰਕ ਨਹੀਂ, ਕੋਈ ਨਸ਼ਾ ਨਹੀਂ, ਕਿਸੇ ਤਰ੍ਹਾਂ ਦਾ ਕੁਝ ਨਹੀਂ।
ਅੱਛਾ, ਫਿਰ ਡਾਕਟਰ ਕੀ ਕਹਿੰਦੇ? ਡਾਕਟਰ ਨਾਲ ਮਸ਼ਵਰਾ ਕੀਤਾ ਹੋਣਾ ਤੁਸੀਂ?
ਡਾਕਟਰਾਂ ਨੇ ਇੰਡੋਸਕੋਪੀ ਵਗੈਰਾ ਕੀਤੀ ਸੀ, ਕਹਿੰਦੇ ਅਲਸਰ ਬਣਿਆ। ਹਾਂ, ਕਹਿੰਦੇ ਅਲਸਰ ਬਣਿਆ ਤੇ ਅਲਸਰ ਸਟਾਰਟ ਹੈ। ਬਟ ਮੈਂ ਜਿੰਨੀ ਵਾਰੀ ਕਰਾਇਆ, ਉਹਨਾਂ ਨੇ ਇਹੀ ਤਾਂ ਕਹਿੰਦੇ ਅੰਦਰ ਜ਼ਖਮ ਆ, ਜ਼ਖਮ ਆ। ਮੈਂ ਅੰਮ੍ਰਿਤਸਰ ਤੋਂ ਵੀ ਦਵਾਈ ਖਾਧੀ ਆ, ਪਠਾਨਕੋਟ ਤੋਂ ਖਾਧੀ, ਬਟਾਲੇ ਤੋਂ ਖਾਧੀ।
ਠੀਕ ਹੈ।
ਫਿਰ ਇਹਨਾਂ ਤੁਹਾਡੀ ਵੀਡੀਓ ਦੇਖੀ, ਫਿਰ ਮੈਂ ਇੱਥੇ ਆਇਆ। ਹੁਣ ਥੋੜਾ ਜਿਹਾ ਫਰਕ ਹੈਗਾ, ਅਜੇ 15 ਦਿਨ ਹੀ ਖਾਧੀ ਹੈ।
ਅੱਛਾ, 15 ਦਿਨਾਂ 'ਚ ਮਤਲਬ ਕਿਸ ਤਰੀਕੇ ਦਾ ਫਰਕ ਪਿਆ?
ਥੋੜ੍ਹਾ ਜਿਹਾ ਫਰਕ ਲੱਗਾ ਮੈਨੂੰ। ਥੋੜਾ ਐਸਿਡ ਘੱਟ ਬਣਨ ਡਿਆ। ਹੁਣ ਅਗਰ ਦਵਾਈ ਜਿੰਨੀ ਹੁਣ ਚੱਲੇਗੀ, ਉਸ ਤੋਂ ਬਾਅਦ ਮੈਨੂੰ ਪੂਰਾ ਪਤਾ ਲੱਗੇਗਾ।
ਜੀ, ਡਾਕਟਰ ਸਾਹਿਬ ਕਹਿੰਦੇ ਸੀ ਵੀ ਟੈਨਸ਼ਨ ਵੀ ਹੁੰਦੀ ਸੀ।
ਟੈਨਸ਼ਨ, ਹਾਂ, ਥੋੜੀ ਟੈਨਸ਼ਨ ਤੇ ਰਹਿੰਦੀ, ਇਸੇ ਕਰਕੇ ਟੈਨਸ਼ਨ ਰਹਿੰਦੀ ਹੈ ਵੀ ਇੰਨੀ ਦਵਾਈ।
ਕੀ ਕੰਮ ਕੀ ਕਰਦੇ ਹੋ?
ਮੈਂ ਸੇਲਮੈਨ ਹਾਂ ਜੀ ਕੱਪੜੇ ਦੀ ਦੁਕਾਨ ਤੇ।
ਅੱਛਾ, ਤੇ ਫਿਰ ਉਹ ਸੇਲ ਦਾ ਤਾਂ ਪ੍ਰੈਸ਼ਰ ਤਾਂ ਰਹਿੰਦਾ ਹੀ ਹੈ ਬੰਦੇ ਦੇ।
ਉਹ ਚਲੋ ਉਹ ਤੇ ਸਟ੍ਰੈਸ ਹੁੰਦੀ ਨਾ, ਪਰ ਇਹਦੀ ਵੀ ਟੈਨਸ਼ਨ ਹੀ, 3 ਸਾਲ ਤੋਂ ਲਗਾਤਾਰ ਹੀ ਦਵਾਈ ਖਾਂਦੇ, ਉਹਦੀ ਵੀ ਟੈਨਸ਼ਨ ਵੀ ਹਜੇ ਤੱਕ ਫਰਕ ਨਹੀਂ ਪੈ ਰਿਹਾ। ਮੈਂ ਕਿਹਾ 2-2.5 ਲੱਖ ਰੁਪਏ ਦੀ ਦਵਾਈ ਖਾ ਲਈ ਆ।
ਤੁਸੀਂ ਤੇ ਮਤਲਬ ਗੈਸ ਦੇ ਚੱਕਰਾਂ 'ਚ ਦੋ
ਤੇ ਹਾਂ, ਗੈਸ ਦੇ ਚੱਕਰ 'ਚ 2-2.5 ਲੱਖ ਰੁਪਏ ਦੀ ਦਵਾਈ ਖਾਧੀ ਹੈ।
ਤੇ ਫਿਰ ਤੇ ਤੁਸੀਂ ਤਾਂ ਸਮਝ ਲਓ ਵੀ ਗੈਸ ਦੇ ਤੁਸੀਂ ਤਾਂ ਐਕਸਪਰਟ ਬਣ ਗਏ ਹੋਵੋਗੇ। ਅਗਰ ਕਿਸੇ ਨੂੰ ਮਾੜਾ ਮੋਟਾ ਦੁਕਾਨ ਤੇ ਜਾਂ ਘਰ 'ਚ ਗੁਆਂਢੀ 'ਚ ਤੁਸੀਂ ਆਪ ਹੀ ਗੋਲੀ ਰਿਕਮੈਂਡ ਕਰਦੇ ਹੋਵੋਗੇ ਵੀ ਆਹ ਖਾ ਲੈ।
ਨਹੀਂ, ਐਸੀ ਕੋਈ ਗੱਲ ਨਹੀਂ ਹੈ ਜੀ। ਜੋ ਡਾਕਟਰਾਂ ਦੇ ਹੱਥ ਵਿੱਚ ਆ, ਉਹਦੇ ਐਵੇਂ ਕਿਸੇ ਨੂੰ ਗਲਤ ਗਾਈਡ ਕਰੀਏ, ਉਹਦਾ ਕੋਈ ਫਾਇਦਾ ਨਹੀਂ ਆ। ਅਸੀਂ ਸੁਜੈਸ਼ਨ ਦੇ ਸਕਦੇ ਹਾਂ ਵੀ ਉੱਥੇ ਚੱਲ ਜਾਓ। ਹੁਣ ਮੇਰੇ ਨਾਲ ਆ, ਉਹਨੂੰ ਵੀ ਇੱਕ ਦੋ ਜਣਿਆਂ ਨੂੰ ਪ੍ਰੋਬਲਮ ਆ, ਮੈਨੂੰ ਹੁਣ ਫਰਕ ਲੱਗੇਗਾ, ਮੈਂ ਵੀ ਡਾਕਟਰ ਸਾਹਿਬ ਵੱਲ ਭੇਜਾਂਗਾ।
ਅੱਛਾ ਰਿਤੇਸ਼ ਜੀ, ਫਿਰ ਤੁਹਾਡਾ ਆਲ ਓਵਰ ਤੁਸੀਂ ਕਹਿ ਰਹੇ ਵੀ 2-2.5 ਲੱਖ ਰੁਪਇਆ ਤੁਸੀਂ ਗੈਸ ਦੀਆਂ ਦਵਾਈਆਂ ਤੇ, ਆਲ ਓਵਰ ਤੁਹਾਡਾ ਮਤਲਬ ਇੱਕ ਤੁਸੀਂ ਬਹੁਤ ਤਜਰਬੇਕਾਰ ਮਰੀਜ਼ ਹੋ ਗਏ ਜਿਨ੍ਹਾਂ ਨੇ ਤਸੱਲੀ ਨਾਲ ਤਜਰਬਾ ਕੀਤਾ 2-2.5 ਸਾਲ, 3 ਸਾਲ, ਤੇ ਤਜਰਬਾ ਕੀ ਨਿਕਲਿਆ ਤੁਹਾਡਾ ਗੋਲੀਆਂ ਨਾਲ, ਕੈਪਸੂਲਾਂ ਨਾਲ, ਜਿਹੜੇ ਸਾਡਾ ਚਲੋ ਅਸੀਂ ਕਿਸੇ ਪੈਥੀ ਨੂੰ ਮਾੜਾ ਨਹੀਂ ਕਹਿੰਦੇ ਹਾਂ, ਤੇ ਲੇਕਿਨ ਤਜਰਬਾ ਕੀ ਰਿਹਾ ਆਲ ਓਵਰ ਗੈਸ ਦੀ ਪ੍ਰੋਬਲਮ ਨੂੰ ਹੱਲ ਕਰਨ ਦਾ? ਕਿਹੜੇ ਕਿਹੜੇ ਟੋਟਕੇ, ਕਿਹੜੇ ਨੁਸਖੇ ਅਪਣਾਏ ਹੋਣਗੇ ਤੁਸੀਂ?
ਮੈਂ ਟੋਟਕਾ ਕੋਈ ਨਹੀਂ ਬਣਾਇਆ ਜੀ, ਸਿਰਫ ਪਰਹੇਜ਼ ਹੀ ਕੀਤਾ ਵਾ, ਜੋ ਜੋ ਡਾਕਟਰ ਸਾਹਿਬ ਨੇ ਕਿਹਾ ਨਾ।
ਕੀ ਕੀ ਪਰਹੇਜ਼ ਕਰਵਾਉਂਦੇ?
ਉਹਨਾਂ ਨੇ ਮੈਨੂੰ ਖਾਣ ਪੀਣ ਦਾ ਦੱਸਿਆ ਸੀ, ਬਾਹਰ ਦਾ ਪਰਹੇਜ਼ ਦੱਸਿਆ ਸੀ। ਜਦੋਂ ਮੈਂ ਮੈਡੀਸਨ ਦੂਸਰੀ ਖਾਂਦਾ ਸੀ ਇੰਗਲਿਸ਼, ਉਹਨਾਂ ਨੇ ਬਾਹਰ ਦੀਆਂ ਚੀਜ਼ਾਂ ਮੈਨੂੰ ਬੰਦ ਕੀਤੀਆਂ ਸੀ, ਸਿਰਫ ਘਰ ਦਾ ਹੀ ਖਾਣਾ ਸੀ। ਕੁਝ ਟਾਈਮ ਬਾਅਦ ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਕੋਲਡ ਡਰਿੰਕ ਵਗੈਰਾ ਥੋੜ੍ਹੀ ਬਹੁਤੀ ਲੈ ਸਕਦੇ ਹੋ। ਫਿਰ ਮੈਂ ਲੈਣੀ ਸ਼ੁਰੂ ਕਰਤੀ, ਬਟ ਹੁਣ ਮੈਂ ਉਹ ਵੀ ਨਹੀਂ ਲੈ ਰਿਹਾ, ਕੁਛ ਨਹੀਂ ਲੈ ਰਿਹਾ। ਹੁਣ ਜੋ ਡਾਕਟਰ ਸਾਹਿਬ ਨੇ ਮੈਨੂੰ ਪਰਹੇਜ਼ ਦੱਸਿਆ, ਮੈਂ ਉਹਦੇ ਹੀ ਅਕੋਰਡਿੰਗ ਚੱਲਣ ਡਿਆ ਵਾਂ। ਯਾਨੀ ਕਿ ਜਿਸ ਤਰ੍ਹਾਂ ਕੋਈ ਕਰਦਾ ਸੀ, ਉਸੇ ਅਕੋਰਡਿੰਗ ਚੱਲਣ ਡਿਆ ਹਾਂ।
ਅੱਛਾ।
ਬਾਹਰ ਦਾ ਕੁਛ ਨਹੀਂ ਖਾ ਰਹੇ।
ਜਿਹੜੇ ਗੋਲੀਆਂ ਕੈਪਸੂਲ ਤੁਸੀਂ ਖਾ ਲਏ, ਤੁਹਾਨੂੰ ਲੱਗਦਾ ਹੈ ਕਿ ਉਹ ਬਹੁਤਾ ਕੰਮ ਕੀਤਾ ਨਹੀਂ?
ਜਿੰਨਾ ਦੇਰ, ਦੇਖੋ, ਜਿੰਨੀ ਦੇਰ ਮੈਂ ਦਵਾਈ ਖਾਧੀ, ਉਨੀ ਦੇਰ ਮੈਨੂੰ ਫਰਕ ਹੈ।
ਠੀਕ ਹੈ।
ਜੇ ਮੈਂ 2 ਦਿਨ ਛੱਡਤੀ ਤੇ ਮੇਰਾ ਫਿਰ ਸਟਾਰਟ ਹੋ ਜਾਂਦਾ ਸੀ ਬਣਨਾ। ਅੱਛਾ। ਜਿੰਨੀ ਦਿਨ ਮੈਂ ਖਾਣੀ, ਉਨੇ ਦਿਨ ਠੀਕ ਆ।
ਜੀ ਜੀ। ਇਕੱਲੇ ਆਏ ਹੋ ਤੁਸੀਂ ਇੱਥੇ?
ਨਹੀਂ, ਮੈਂ ਔਰ ਮੇਰੀ ਵਾਈਫ ਆਏ ਆ।
ਅੱਛਾ, ਵਾਈਫ ਆਏ ਨੇ ਤੁਹਾਡੇ। ਚਲੋ, ਇਹਨਾਂ ਨਾਲ, ਭੈਣ ਜੀ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
2.5-3 ਸਾਲ ਤੁਸੀਂ ਐਸਿਡ ਝੱਲਿਆ ਇਹਨਾਂ ਦਾ?
ਜੀ, ਬਿਲਕੁਲ ਜੀ।
ਕੀ ਕੀ ਹੁੰਦਾ ਸੀ ਜਦੋਂ ਐਸਿਡ
ਸਰ, ਇਹਨਾਂ ਨੂੰ ਐਸਿਡ ਜਦੋਂ ਵੀ ਬਣਦਾ ਸੀਗਾ, ਇਹਨਾਂ ਨੂੰ ਖਾਣਾ ਡਾਈਜੈਸਟ ਨਹੀਂ ਸੀ ਹੁੰਦਾ।
ਠੀਕ ਹੈ।
ਤੇ ਈਵਨ ਇੱਥੋਂ ਤੱਕ ਕਿ ਜਿਸ ਤਰ੍ਹਾਂ ਕਿ ਪਾਣੀ ਵੀ ਪੀਂਦੇ ਸੀ, ਇਹਨਾਂ ਨੂੰ ਜਲਨ ਫੀਲ ਹੁੰਦੀ ਸੀ। ਔਰ ਪਾਣੀ ਪੀਣ ਦੇ ਨਾਲ ਜਲਨ ਫੀਲ ਹੋਣਾ, ਤੁਸੀਂ ਖੁਦ ਸਮਝਦਾਰ ਹੋ ਕਿ ਪਾਣੀ ਇੱਕ ਐਸੀ ਚੀਜ਼ ਹੈ, ਤਰਲ ਹੈ ਉਹ, ਕਿ ਹਰ ਚੀਜ਼ ਦੀ ਉਹ ਪੋਜੀਸ਼ਨ ਨੂੰ ਮਿਟਾ ਸਕਦਾ ਹੈ। ਬਟ ਇਹ ਜਦੋਂ ਉਹਨਾਂ ਨੂੰ ਜਲਨ ਪੈਂਦੀ ਸੀ, ਇਹ ਪਾਣੀ ਵੀ ਆਪਣਾ ਰਿਕਵਰ ਨਹੀਂ ਕਰ ਸਕਦੇ ਸੀ।
ਅੱਛਾ, ਮਤਲਬ ਪਾਣੀ ਵੀ ਹਜ਼ਮ ਨਹੀਂ ਹੁੰਦਾ ਸੀ ਇਹਨਾਂ ਨੂੰ?
ਹਾਂਜੀ, ਉਹ ਪਾਣੀ ਪੀਣ ਦੇ ਬਾਵਜੂਦ ਵੀ ਇਹਨਾਂ ਨੂੰ ਜਲਨ ਮਹਿਸੂਸ ਹੁੰਦੀ ਸੀ।
ਤੇ ਫਿਰ ਉਹ ਕਿਵੇਂ ਤੁਸੀਂ ਹੈਂਡਲ, ਟੈਕਲ ਕਿਵੇਂ ਕੀਤਾ ਸਾਰੀ ਚੀਜ਼?
ਸਰ, ਜਿਸ ਤਰ੍ਹਾਂ ਹੁਣ ਪਾਣੀ ਪੀਂਦੇ ਸੀ, ਫਿਰ ਥੋੜ੍ਹਾ ਪਾਣੀ ਪੀਣਾ। ਅੱਛਾ। ਔਰ ਫਿਰ ਜਿਸ ਤਰ੍ਹਾਂ ਡਾਕਟਰ ਨੂੰ ਦਿਖਾਉਂਦੇ ਗਏ, ਔਰ ਜਿੰਨੀ ਦੇਰ ਇਹਨਾਂ ਨੇ ਮੈਡੀਸਿਨ ਖਾਣੀ ਹੈ, ਓਨੀ ਦੇਰ ਉਹਨਾਂ ਨੂੰ ਫਰਕ ਰਹਿੰਦਾ। ਔਰ ਈਵਨ ਇੱਥੋਂ ਤੱਕ ਕਿ ਇਹ ਬਾਹਰ ਦਾ ਫਾਸਟ ਫੂਡ ਵਗੈਰਾ ਕੁਝ ਨਹੀਂ ਖਾਂਦੇ, ਈਵਨ ਇੱਥੋਂ ਤੱਕ ਕਿ ਘਰ ਬਣੀ ਹੋਈ ਮੈਗੀ ਵੀ ਯੂਜ਼ ਨਹੀਂ ਕਰਦੇ।
ਠੀਕ ਹੈ।
ਤੇ ਬਾਕੀ ਆਹੀ ਜਿਸ ਤਰ੍ਹਾਂ ਡਾਕਟਰ ਰੋਟੀ ਪਾਣੀ ਇਹਨਾਂ ਦਾ ਇਸ ਤਰ੍ਹਾਂ ਸੀਗਾ ਕਿ ਇਹਨਾਂ ਨੂੰ ਜਦੋਂ ਸਟਾਰਟ ਇਹਨਾਂ ਨੇ ਦਵਾਈ ਖਾਣੀ ਸ਼ੁਰੂ ਕੀਤੀ, ਇਹਨਾਂ ਦਾ ਜਿਹੜਾ ਘਰ ਦਾ ਖਾਣਾ ਸੀ ਬਿਲਕੁਲ ਬੰਦ ਹੋ ਗਿਆ ਸੀਗਾ।
ਰੋਟੀ ਪਾਣੀ ਕਿਵੇਂ ਛਕਾਇਆ ਤੁਸੀਂ
ਔਰ ਇਹਨਾਂ ਨੂੰ ਡਾਕਟਰ ਨੇ ਰੈਕਮੈਂਡ ਕੀਤਾ ਸੀਗਾ ਕਿ ਤੁਸੀਂ ਆਹ ਲਵੋ, ਬ੍ਰੈਡ ਲਵੋ, ਬ੍ਰੈਡ ਉਹ ਵੀ ਲਓ ਕਿ ਜਿਹੜੀ ਵੀਟ ਵਾਲੀ ਹੈ, ਹਾਂ, ਉਹੀ ਬ੍ਰੈਡ ਯੂਜ਼ ਕਰੋ, ਆਪਣਾ ਖਾਣਾ ਬਿਲਕੁਲ ਘਟਾ ਦਿਓ। ਔਰ ਖਾਣਾ ਘਟਾ
ਚੱਕਰਾਂ 'ਚ ਫਿਰ ਸਿਹਤ ਮਾਰੀ ਗਈ।
ਹਾਂਜੀ, ਉਹ ਤਾਂ ਫਿਰ ਸਰ ਨੈਚੁਰਲੀ ਹੋਏਗਾ ਹੀ, ਜੇ ਅਸੀਂ ਆਪਣਾ ਵੇਟ ਪੀਣ, ਕੁਦਰਤੀ ਹੈ ਕਿ ਜੇ ਆਪਣਾ ਖਾਣ ਪੀਣ ਚੇਂਜ ਹੁੰਦਾ ਤੇ weight lose ਵੀ ਜ਼ਰੂਰ ਹੋਏਗਾ ਹੀ। ਤੇ ਉਸ ਤੋਂ ਬਾਅਦ ਫਿਰ ਇਹਨਾਂ ਦੀ ਡਾਈਟੇਸ਼ਨ ਚੇਂਜ ਹੋਈ ਕਿ ਸੈਲਡ ਲੈਣਾ ਸ਼ੁਰੂ ਕੀਤਾ, ਹੌਲੀ ਹੌਲੀ ਰਾਈਸ ਖਾਣੇ, ਖਿਚੜੀ ਖਾਣਾ ਸ਼ੁਰੂ ਕੀਤਾ। ਉਸ ਤੋਂ ਬਾਅਦ ਇੱਕ ਰੋਟੀ ਤੇ ਆਏ। ਫਿਰ ਇਸ ਤਰ੍ਹਾਂ ਹੌਲੀ ਹੌਲੀ ਇਹਨਾਂ ਦੀ ਮਤਲਬ ਕਿ ਜਿਹੜਾ ਆ ਉਹ ਖਾਣ ਪੀਣ ਵਧਿਆ। ਬਾਕੀ ਖਾਣ ਪੀਣ ਦੇ ਬਾਵਜੂਦ ਵੀ, ਜਿਸ ਤਰ੍ਹਾਂ ਅਸੀਂ ਘਰ ਦਾ ਖਾਣਾ ਵੀ ਖਾਂਦੇ ਸੀ, ਕੋਈ ਮਿਰਚ ਮਸਾਲਾ ਕੁਛ ਨਹੀਂ ਖਾਂਦੇ, ਅਚਾਰ ਵਗੈਰਾ ਕੁਛ ਨਹੀਂ ਲੈਂਦੇ ਹੈ, ਫਿਰ ਵੀ ਇਹਨਾਂ ਨੂੰ ਇਹ ਪ੍ਰੋਬਲਮ ਰਹਿੰਦੀ ਸੀ।
ਤੇ ਹੁਣ 15 ਦਿਨਾਂ 'ਚ ਪਾਣੀ ਹਜ਼ਮ ਹੋਣਾ ਸ਼ੁਰੂ ਹੋਇਆ?
ਹਾਂਜੀ, ਪਾਣੀ ਵੀ ਪੀ ਰਹੇ ਨੇ ਪ੍ਰੋਪਰ। ਬਾਕੀ ਠੀਕ ਹੈ, ਵਿੱਚ ਥੋੜੀ ਜਿਹੀ ਪ੍ਰੋਬਲਮ ਆ ਰਹੀ ਹੈ, ਬਟ ਹਜੇ 15 ਦਿਨ ਹੀ ਲਏ ਨੇ, ਜਿੱਥੇ ਇੰਨੀ ਦੇਰ ਦਵਾਈ ਖਾਧੀ ਹੈ, ਕੁਝ ਟਾਈਮ ਹੁਣ ਇਹ ਵੀ ਖਾ ਕੇ ਦੇਖਣ, ਫਿਰ ਰਿਜ਼ਲਟ ਅਸੀਂ ਵੀ ਕੌਨਫੀਡੈਂਸ ਹੋਵਾਂਗੇ ਕਿ ਕੁਝ ਸਾਨੂੰ ਪ੍ਰਾਪਤ ਹੋਇਆ ਹੈ।
ਜੀ ਜੀ ਜੀ। ਰਤੇਸ਼ ਜੀ, ਭੈਣ ਜੀ ਕਹਿ ਰਹੇ ਨੇ ਕਿ ਵੀ ਤੇ ਥੋੜਾ ਪਾਣੀ ਵੀ ਨਹੀਂ ਹਜ਼ਮ ਹੁੰਦਾ ਸੀ।
ਮੇਰੇ ਪਾਣੀ ਵੀ ਜਲਨ ਪਾਉਂਦਾ ਸੀ। ਅੱਛਾ। ਇੱਕ ਤੇ ਚਾਹ ਵਗੈਰਾ ਚਲੋ ਕੁਛ ਹੁੰਦਾ, ਪਾਣੀ ਵੀ।
ਚਾਹ ਤਾਂ ਚਲੋ ਬਹੁਤ ਦੂਰ ਦੀ ਗੱਲ, ਫਿਰ ਤਾਂ ਆਪਾਂ ਸੋਚ ਵੀ ਨਹੀਂ ਸਕਦੇ।
ਹਾਂ, ਚਾਹ ਵੀ ਛੱਡਤੀ, ਪਾਣੀ ਵੀ ਡਾਈਜੈਸਟ ਸਹੀ ਤਰੀਕੇ ਨਹੀਂ ਹੁੰਦਾ।
ਅੱਛਾ ਭੈਣ ਜੀ, ਜਦੋਂ ਇਹਨਾਂ ਨੂੰ ਮਤਲਬ ਇੱਕ ਤਰ੍ਹਾਂ ਦਾ ਐਸਿਡ ਦਾ ਅਟੈਕ ਹੀ ਅਸੀਂ ਕਹਿ ਲਈਏ ਕਿ ਐਸਿਡ ਅਟੈਕ ਕਰਦਾ ਸੀ, ਤੇ ਉਸ ਵੇਲੇ ਫਿਰ?
ਉਸ ਵੇਲੇ ਸਰ ਸਾਡਾ ਹਾਲਾਤ ਇਸ ਤਰ੍ਹਾਂ ਦੇ ਬਣ ਜਾਂਦੇ ਸੀ ਕਿ ਅਸੀਂ ਖਾਣਾ ਖਾਣ ਬੈਠੇ ਹੋਏ ਹਾਂ ਤੇ ਉਹ ਖਾਣਾ 'ਚ ਸਮਝ ਲਓ ਕਿ ਅਸੀਂ ਬਾਈਟ ਵੀ ਅਗਰ ਮੂੰਹ ਤੇ ਤੱਕ ਲੈ ਕੇ ਜਾ ਰਹੇ ਹਾਂ, ਉਹ ਬਾਈਟ ਨੀਚੇ ਗਿਰ ਜਾਂਦੀ ਹੈ, ਠੀਕ ਹੈ, ਔਰ ਵੋਮਿਟ ਆਉਣਾ ਔਰ ਜਲਨ ਦਾ ਇਸ ਤਰ੍ਹਾਂ ਫੀਲ ਹੋਣਾ ਕਿ ਅਸੀਂ ਸਹੀ ਢੰਗ ਨਾਲ ਬੈਠ ਨਹੀਂ ਸਕਦੇ ਸੀ।
ਮਤਲਬ ਫਿਰ ਵਿਆਹ ਸ਼ਾਦੀਆਂ 'ਚ ਤੇ ਪ੍ਰੋਗਰਾਮ ਹੀ ਸਾਡਾ ਦੂਸਰਾ ਹੁੰਦਾ।
ਬਿਲਕੁਲ, ਸਾਰਾ ਕੁਝ ਹੀ ਬੰਦ ਸੀਗਾ ਟੋਟਲੀ ਹੀ।
ਅੱਛਾ, ਠੀਕ ਹੈ। ਤੇ ਹੁਣ ਘਰ ਦਾ ਮਾੜਾ ਮੋਟਾ 15 ਦਿਨਾਂ 'ਚ ਕੁਝ ਖਾਧਾ?
ਹਾਂ, ਘਰ ਦਾ ਖਾਣਾ ਬਣਿਆ ਆਮ ਖਾ ਰਹੇ ਨੇ। ਹਾਂਜੀ।
ਜਿਹੜਾ ਜੈਨੂਅਨ ਬੰਦ ਸੀ।
ਜਨਰਲ ਖਾਣਾ ਜੋ ਵੀ ਬਣ ਰਿਹਾ ਉਹ ਖਾ ਰਹੇ ਨੇ। ਬਾਕੀ ਜੋ ਡਾਕਟਰ ਸਾਹਿਬ ਨੇ ਪਰਹੇਜ਼ ਦਿੱਤਾ ਹੋਇਆ, ਉਹ ਚੱਲ ਰਿਹਾ ਜੀ ਇਹਨਾਂ ਦਾ।
ਬਹੁਤ ਬਹੁਤ ਸ਼ੁਕਰੀਆ ਜੀ ਰਿਤੇਸ਼ ਜੀ ਤੁਹਾਡਾ ਵੀ, ਕਿਉਂਕਿ ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਹੈ ਤਾਂ ਕਿ ਹੁਣ ਤੁਸੀਂ ਰਿਤੇਸ਼ ਜੀ ਦੀ ਉਦਾਹਰਨ ਲੈ ਲਓ, 3-2.5 ਸਾਲ ਤੋਂ ਇਹਨਾਂ ਦੀ ਵਾਈਫ ਦਾ ਕਹਿਣਾ ਹੈ ਕਿ ਇਹਨਾਂ ਦੇ ਪਾਣੀ ਵੀ ਜਲਨ ਕਰਦਾ ਸੀ। ਖੁਦ ਵੀ ਇਹਨਾਂ ਨੇ ਦੱਸਿਆ ਕਿ ਕਿਵੇਂ ਅਗਰ ਪਾਣੀ ਪੀਂਦੇ ਸੀ ਤਾਂ ਵੀ ਐਸਿਡ ਦਾ ਅਟੈਕ ਜਿਹੜਾ ਉਹ ਇਹਨਾਂ ਨੂੰ ਪੈ ਜਾਂਦਾ ਸੀ। ਤੇ ਹੁਣ ਇਹਨਾਂ ਦਾ ਕਹਿਣਾ ਹੈ ਕਿ 15 ਦਿਨ ਤੋਂ ਫਿਰ ਥੋੜੀ ਰੋਟੀ ਲਾਈਫ ਥੋੜੀ ਜਿਹੀ ਨਾਰਮਲ ਹੋਣੀ ਸ਼ੁਰੂ ਹੋ ਗਈ।
ਹਾਂ ਹਾਂ, ਥੋੜਾ ਜਿਹਾ ਫਰਕ ਤੇ ਹੈ।
ਠੀਕ ਹੈ ਜੀ, ਜੀ ਜੀ, ਚਲੋ।
ਹੁਣ ਅਸੀਂ ਕਹਿੰਦੇ ਹਾਂ ਡਾਕਟਰ ਸਾਹਿਬ ਦੀ ਦਵਾਈ ਨਾਲ ਜਲਦੀ ਫਰਕ ਪਏ ਤੇ ਫਿਰ ਅਸੀਂ ਅੱਗੇ ਹੋਰ ਕਿਸੇ ਨੂੰ ਰੈਕਮੈਂਡ ਵੀ ਕਰੀਏ।
ਜੀ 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 ਰਿਤੇਸ਼ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਧਾਰੀਵਾਲ ਤੋਂ ਪਹੁੰਚਿਆ ਪਰਿਵਾਰ ਜਿਹੜਾ ਐਸਿਡ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਸੀ, ਤੇ ਉਹਨਾਂ ਦਾ ਕਹਿਣਾ ਕਿ 15 ਦਿਨਾਂ ਦੇ ਵਿੱਚ ਜਿਹੜੀ ਉਹਨਾਂ ਦੀ ਜ਼ਿੰਦਗੀ ਹੈਗੀ ਹੈ ਉਹ ਨਾਰਮਲ ਹੋਣੀ ਸ਼ੁਰੂ ਹੋ ਗਈ ਹੈ। ਪੂਰੀ ਤਰ੍ਹਾਂ ਨਾਰਮਲ ਨਹੀਂ ਹੋਈ, ਪਰ 15 ਦਿਨਾਂ ਦੇ ਵਿੱਚ ਉਹਨਾਂ ਨੂੰ ਜਿਹੜਾ ਪਹਿਲਾਂ ਪਾਣੀ ਵੀ ਸੀ ਹਜ਼ਮ ਨਹੀਂ ਸੀ ਹੁੰਦਾ, ਰੋਟੀ ਘਰ ਦੀ ਨਹੀਂ ਸੀ ਖਾ ਸਕਦੇ, ਉਹ ਇਹਨਾਂ ਨੂੰ ਰੋਟੀ ਖਾਣੀ ਇਹਨਾਂ ਨੇ ਸ਼ੁਰੂ ਕਰ ਦਿੱਤੀ ਹੈ ਔਰ ਪਾਣੀ ਉਹਨਾਂ ਨੂੰ ਹਜ਼ਮ ਆਉਣਾ ਜਿਹੜਾ ਸ਼ੁਰੂ ਹੋ ਗਿਆ ਬਗੈਰ ਜਲਨ ਤੋਂ। ਸੋ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਕੋਈ ਸਵਾਲ, ਕੋਈ ਸ਼ੰਕਾ, ਅਸੀਂ ਕਹਿ ਲਈਏ ਕੋਈ ਕਮੈਂਟ ਬਾਕਸ ਦੇ ਵਿੱਚ ਵੀ ਤੁਸੀਂ ਆਪਣੀ ਰਾਏ ਮਸ਼ਵਰਾ ਸਾਨੂੰ ਦੇ ਸਕਦੇ ਹੋ। ਪਰ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਹੜੇ ਲੋਕਾਂ ਨੂੰ ਰਿਤੇਸ਼ ਜੀ ਵਾਂਗੂੰ ਪਿਛਲੇ ਕਈ ਸਾਲਾਂ ਤੋਂ ਐਸਿਡ ਦਾ ਅਟੈਕ ਆਉਂਦਾ ਸੀ ਤੇ ਇਹ ਬਹੁਤ ਜ਼ਿਆਦਾ ਮਜਬੂਰ ਹੋ ਕੇ ਫਿਰ ਓਬਵੀਅਸਲੀ ਗੱਲ ਹੈ ਕਿ ਡਾਕਟਰਾਂ ਦੇ ਪੱਲੇ ਜਿਹੜੇ ਇਹ ਪੈ ਗਏ ਸੀ, ਉਹ 2.5-3 ਲੱਖ ਰੁਪਈਆ ਉਹਨਾਂ ਦਾ ਬਰਬਾਦ ਹੋ ਚੁੱਕਿਆ ਹੈ। ਔਰ ਸਾਡੀ ਅਪੀਲ ਵੀ ਇਹੀ ਹੁੰਦੀ ਹੈ, ਸਾਡਾ ਵੀਡੀਓ ਬਣਾਉਣ ਦਾ ਮਕਸਦ ਵੀ ਇਹੀ ਹੁੰਦਾ ਕਿ ਅਸੀਂ ਤੁਹਾਨੂੰ ਸਹੀ ਥਾਂ ਤੇ ਜੋ ਸਾਨੂੰ ਲੱਗਦਾ ਹੈ ਸਾਡੇ ਮੁਤਾਬਕ ਕੋਸ਼ਿਸ਼ ਕਰੀਏ ਸਹੀ ਡਾਕਟਰ ਕੋਲ, ਸਹੀ ਵੈਦ ਕੋਲ, ਸਹੀ ਹਕੀਮ ਤੱਕ ਤੁਹਾਡੀ ਪਹੁੰਚ ਹੈ ਜਿਹੜੀ ਉਹ ਕਰਵਾ ਸਕੀਏ, ਤਾਂ ਕਿ ਜਿਸ ਤਰੀਕੇ ਨਾਲ ਰਿਤੇਸ਼ ਜੀ ਉਹਨਾਂ ਨੂੰ ਫਾਇਦਾ ਹੋਣਾ ਸ਼ੁਰੂ ਹੋਇਆ, ਹੋਰਾਂ ਨੂੰ ਵੀ ਅਸੀਂ ਫਾਇਦਾ ਪਹੁੰਚਾ ਸਕੀਏ। ਧੰਨਵਾਦ।